ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੰਨਾ ਬਾਈ ਤਕੜਾ ਹੋਇਆ ਹੋਇਆ ਚਾਚੇ ਦਾ। ਇਹ ਭਾਵਾਲ ਦਾ
ਲੰਬਾ ਪਾਇਆ ਪਾੜ ਤਾਂ ਮੇਰੀ ਪਾਈ ਸੀ ਬਸ ਤੇਰੇ ਗੁਆਂਢੀ ਦੇ।
ਹਾਂ,
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਗੰਨਾ ਤਕੜਾ ਹੋ ਗਿਆ ਤੇਰਾ।
ਹੈ ਗੰਨਾ ਵਧੀਆ ਖੜਾ ਹੈ ਨਾ?
ਨਾ ਤਕੜਾ,
ਗੰਨਾ ਦੇਤਾ ਸੀ ਵਿੱਚ ਹਰੇਈ ਹਰੇਈ ਤੇ ਜਮਾਈ ਪਈ ਇਹਨੇ।
ਨਾ ਤਕੜਾ।
ਹੈ
ਤਕੜਾ ਹੋਣਾ ਹੀ ਹੈ ਵਿੱਚ ਦੇਖ, ਉਹ ਦੇਖ
ਇਹ ਕਿਆ
ਇਹ ਡਾਏ ਆ ਜਿਹੜਾ ਸਮਾਨ ਗਿਰਿਆ ਵਾ ਬਾਈ, ਉਹ ਹੈ ਇਹ।
ਇਹ ਡਾਇਆ ਸਮਾਨ
ਡੋਜ਼
ਉਹਦੀ ਪਰਤ ਆ ਇਹ।
ਇਹ ਇਦਾਂ ਹੀ ਰਹਿਣੀ ਆ ਬਸ, ਹੁਣ ਗਿਰਨਾ ਹੀ ਨਹੀਂ ਕੁਛ ਵੀ ਇਹਦੇ ਚ।
ਡੋਜ਼ ਪੂਰੀ ਕਰੀ ਵੀ ਆ।
ਉਹ ਦੇਖ ਇਹਨੇ ਕਿਤੇ ਹਟਣਾ, ਮੇੜੇ ਬੰਨ ਕੇ ਨੇ ਫੇਰ ਲੱਗ ਜਾਣਾ ਪਾਉਣ।
ਹਾਂ ਇਹਨਾਂ ਸਾਰਾ ਹੀ ਵਧੀਆ ਖੜਾ ਹੈ,
ਪਰ ਤਾਂ ਹਾਂ ਬਣਾਈ ਵੀ ਕਾਲਾ ਕਰਿਆ ਵਾ।
ਕਾਲਾ ਕਰਿਆ ਵਾ ਖੇਤ ਹੈ ਨਾ।
ਉਹ ਦਿਖਦੀ ਨਹੀਂ ਮੋਟਰ।
ਮੋਟਰ ਕਿਆ ਦੇਖਣੀ ਆ ਹੁਣ,
ਮੋਟਰ ਕਿੱਥੇ ਦਿਖ ਜੂ ਕੋਈ ਹੁਣ?
ਮੈਂ ਤਾਂ ਹੁਣ ਦੇਖਿਆ ਕਿ
ਮੋਟਰ ਉੱਧਰ ਨੂੰ ਨਹੀਂ ਜਾਂਦਾ ਮੋਟਰ ਕੋਲ ਨੂੰ।
ਹੁਣ ਨਹੀਂ ਜਾ ਹੁਣ ਵਿੱਚ ਤੇ ਤਾਂ ਬਹੁਤ ਤਕੜਾ ਕਰਨਾ ਹੋਇਆ ਵਾ।
ਹਾਂ
ਹੁਣ ਤਾਂ ਸ਼ਿਕਾਰ ਦੇਖੂਗੇ ਮਹੀਨੇ ਕੁ ਤੱਕ ਜੇ ਹੋਏ।
ਹਾਂ, ਗੰਨਾ ਵੀ ਇਕੱਠਾ ਚਾਰ ਚਾਰ ਕਿੱਲਿਆਂ ਚ।
ਸ਼ਿਕਾਰ ਤਾਂ ਪਰਸੋਂ ਬੈਠਾ ਤਾ ਬਾਰਾਂ ਸਿੰਘਾ।
ਹੂੰ ਉਹ ਉਹ ਤਾਂ ਬਾਰਾਂ ਸਿੰਘਾ ਤਾਂ ਫਿਰ
ਹਾਂ ਬਨਗਾਏ ਬਹਿਣਾ ਵੀ ਤੇ ਦੋ।
ਐਂ ਦੇਖ ਲੈ, ਸਲਮਾਨ ਖਾਨ ਦੀ ਜ਼ਮਾਨਤ ਹੁਣ ਤੱਕ ਨਹੀਂ ਹੁੰਦੀ ਹੈਗੀ, ਰੌਲਾ ਪੈਂਦਾ।
ਨਾ ਨਾ ਉਹ ਤਾਂ ਚੱਲ ਆਪਾਂ ਨੇ ਆਪਾਂ ਨੇ ਕਿਹੜਾ ਕੋਈ ਵੀ ਕੋਈ ਸ਼ਿਕਾਰੀ ਤਾਂ।
ਨੌ ਵੀ ਨਹੀਂ ਲੈਣਾ ਬਾਈ ਬਾਰਾਂ ਸਿੰਘਾਂ ਦੇ ਤਾਂ।
ਨਾ ਨਾ ਬਾਰਾਂ ਸਿੰਘਾ ਫਿਰਦਾ ਤਾਂ ਉਰੇ। ਲੈ ਬਈ ਜੰਗਲ ਮਾ ਤਾਂ ਫਿਰਨਾ ਹੀ ਯਾਰ ਉਹਨੇ, ਜਿਹੜੇ ਪੰਛੀ ਆ ਜੰਗਲ ਵਿੱਚ ਘੁੰਮੂਗੇ।
ਤੇ ਫਿਰ ਦਾ ਫਿਰ ਨੂੰ ਕਿਹੜੇ ਵੀ ਫਿਰ ਨੂੰ ਕਿਹੜੇ ਮੌਤ ਹੋ ਜੂਗੀ ਕਿ ਉਹ ਉਹ ਦੇਖਿਆ
ਹਾਂ ਇਹਦਾ ਕੱਦਾ ਫਿਰਦਾ ਤੈਨੂੰ ਪੰਮੇ, ਇਹ ਫਿਰਦਾ, ਇਹ ਰਹਿੰਦਾ ਬੈਣਾ ਨਾਲੇ ਆ। ਇਹ ਜਿਹੜੇ ਨੀਲ ਗਊਆਂ ਨਾ ਉਹਨਾਂ ਦੇ ਨਾਲ ਰਹਿੰਦਾ ਇਹ।
ਇੱਧਰ ਉੱਧਰ ਕਿਤੇ ਹੋ ਗਿਆ ਇਹ, ਕਿਤੇ ਇੱਧਰ ਉੱਧਰ ਹੋ ਗਿਆ ਹੋਣਾ।
ਹੈ ਪਤਾ ਨਹੀਂ ਉਹਨਾਂ ਦੇ ਨਾਲੇ ਰਹਿੰਦਾ ਇਹ।
ਉਹਨਾਂ ਰਹਿਣਾ ਫਿਰ ਉਹਦੀ ਉਹ ਜੱਤ ਭਾਈ ਅਗਲੇ ਦਾ
ਹਾਂ
ਚੀਜ਼ ਬਹੁਤ ਵਧੀਆ, ਟੌਰ ਬਹੁਤ ਆ ਬਾਰਾਂ ਸਿੰਘੇ ਦੀ।
ਕਿਹੜਾ।
ਮੈਂ ਕਿਹਾ ਦੇਖਣਾ ਆ,
ਬਾਰੇ ਸਿੰਘ ਟੌਰ ਬਹੁਤ ਆ ਦੇਖਿਆ ਜੀ।
ਹੂੰ ਹੂੰ
ਆ ਮੈਂ ਕਹਿੰਦਾ ਕਾਹਨੂੰ ਕਹਿਣਾ, ਜਿਹੜਾ ਬਾਡੀ ਬਿਲਡਿੰਗ ਵਾਲੇ ਹੁੰਦੇ ਨਾ ਉਹ ਦੂਏ ਆਏ ਤਾਂ ਥੋੜਾ।
ਅੱਛਾ।
ਸਿੰਘ ਉੱਪਰ ਨੂੰ ਆਏ ਖੜੇ ਆ ਨੇ।
ਹਾਂ ਅਰੇ ਆਏ ਬੈਠ ਗਏ ਯਾਰ, ਮੈਂ ਦਲਵੀਰ ਆਏ ਬੈਠੇ ਰਹੇ, ਸੱਤੇ ਆਏ ਖੜਾ ਰਿਹਾ।
ਤਕੜਾ ਦਾ ਬਾ ਹੁਣ ਉਹ ਮਿਲ ਗਿਆ ਗੰਨਾ। ਹਾਂ
ਅਸੀਂ ਬੈਠੇ ਦੇਖੀਏ ਦੇਖੀਏ ਇੰਨੇ ਨੂੰ ਪਿੱਛੇ ਦੇ ਬੰਦੀ ਭਰਾਈ ਰੇਹ ਪਾਉਣ ਲੱਗ ਗਈ ਬਾਜਰੇ 'ਚ, ਉਹ ਆਪਣੇ ਵਾਲੇ ਬਾਜਰੇ 'ਚ ਬਸ ਥੋੜਾ ਛਾਲਾਂ ਹੀ ਚਾਰ ਕਰੀਆਂ ਫਿਰ ਤਾਂ ਗਹਿਲੇ ਮਾਲਾ ਮੈਂ ਕਿਹਾ ਇਕੱਲਾ ਹੀ ਹੈ, ਜਦੋਂ ਬਹਿਣਾ ਉੱਠਿਆ ਵੀ ਤੂੰ ਵੀ ਨੱਠ ਲੀਆਂ ਲੈ ਨਾ ਜਾਵੇ।
ਹੂੰ ਹਾਂ
ਨਾ ਚੀਜ਼ ਵਧੀਆ ਚ ਵਿਚਾਰਾ ਠੀਕ ਹੈ ਟਾ
ਹੈਂ
ਚਾਹੀਦੇ ਜਾਨਵਰ ਤਾਂ ਯਾਰ,
ਚਾਹੀਦਾ
ਜਾਨਵਰ ਬਾਈ ਇਹ ਆਪਣੇ ਆਪਣੇ ਪਤਾ
ਬਾਰਾਂ ਬੂਰਾ ਸਿੰਘ ਅੱਗੇ ਦਿਖਦੇ ਰਹਿੰਦੇ ਤੇ
ਹਰੇਕ ਪ੍ਰਕਾਰ ਦਾ ਉਰੇ ਬਾਰਾਂ ਸਿੰਘ ਬਥੇ ਹੁੰਦੇ ਤੇ
ਅੱਗੇ ਬਹੁਤ ਹੁੰਦੇ ਤੇ
ਬਾਰਾਂ ਆਪਣੇ ਆਪਣੇ ਮੋਰ ਨਹੀਂ ਤੇ ਹੁੰਦੇ, ਆਪਣੇ ਮੋਰਾਂ
ਬਹੁਤ ਹੁੰਦੇ ਤੇ।
ਮੋਰ ਵੀ ਆ ਗਏ ਹੁਣ, ਆ ਗਏ ਬਹੁਤ, ਪਰ ਆਪਣੇ ਪਿੰਡ ਨਹੀਂ ਅਜੇ ਆਏ, ਨਦੀ ਭਰੇ ਆ।
ਦਾ ਅੰਤ ਨਹੀਂ ਹੁਣ, ਬਹੁਤ ਮੋਰ ਹੋ ਗਏ। ਨਦੀ ਇੱਥੇ ਤਾਂ ਆਉਣ ਲੱਗ ਗਏ ਆਪਣੀ ਮੋਟਰਸਾਈਕਲ ਸਾਲੀ ਸਾਈ
ਉਹ ਆਉਂਦੀ ਆ ਮੋਟਰ ਦੀ ਤੇ ਬਾਜ ਲੈ ਆਵੇ ਨੇ ਉੱਥੇ ਬਹੁਤ ਆਉਂਦੇ
ਇੱਥੇ ਹੀ ਆਉਂਦੇ ਆ, ਪੁੱਜ ਜੂਗੇ ਹੌਲੀ ਹੌਲੀ।
ਪਿੰਡ ਨਹੀਂ ਪੁੱਜੇ ਹਲੇ, ਲੇਕਿਨ ਅੱਗੇ ਪਿੰਡਾਂ 'ਚ ਫਿਰੀ ਜਾਂਦੇ ਨੇ ਹੋਰ ਪਾਸੇ ਲੋਕਾਂ ਦੇ।
ਹੂੰ
ਵਧੀਆ। ਉਹ ਆਪਣੇ ਹਰਿਆਲੀ ਵੀ ਬਹੁਤ ਹੋ ਗਈ ਹੁਣ, ਫਰਕ ਪੈ ਗਿਆ
ਹਰਿਆਲੀ ਕਰਕੇ ਆ।
ਉਹਨਾਂ ਦਰਖਤ ਬਹੁਤ ਉਹਨਾਂ ਨੂੰ ਆਦੋਲੇ ਰਹਿਣ ਨੂੰ, ਨਹੀਂ ਅੱਗੇ ਫਿਰ ਪਿੰਡਾਂ 'ਚ ਆਉਂਦੇ ਤੇ।
ਦਰਖਤ ਕਰਕੇ। ਹਾਂ,
ਤੂੰ ਮੀਂਹ ਪੈ ਜਦ ਮੀਂਹ ਪੈਣਾ ਇੱਥੇ ਦੇਖੀ ਤੂੰ ਡਾਰਾ ਡਾਰਾ ਫਿਰਦੀ ਆਪਣੀ ਰੋਕਣੀ ਮੋਟਰ ਪਰ, ਫੇਰ ਲੱਗਦੀ ਟਿਊ ਟਿਊ ਹੁਣ।
ਤੁਹਾਡੇ ਉੱਧਰ ਰਹਿੰਦੇ ਇਹ ਥੋੜਾ ਰੌਤਾ ਨਹੀਂ,
ਹਾਂ
ਰੌਤਾ ਤਾਂ
ਰੌਤਾ ਨਹੀਂ
ਹਾਂ ਉੱਥੇ ਹੈਗੇ ਆ ਬਹੁਤ ਉੱਥੇ
ਹੈਗਾ,
ਆਹ ਵਾਲੀ ਆਪਣਾ ਤੇ ਬਾਗ ਲਾਇਆ ਪਤਾ ਉਹਦੇ ਉੱਥੇ ਬਾ ਫਿਰਦੇ ਹੁੰਦੇ ਆ।
ਤਾਂ। ਹਾਂ ਹਾਂ ਉਹ ਉਹੀ ਹੈ ਨਾ, ਮੈਂ ਉੱਥੇ ਬਹੁਤ ਹੈ।
ਰੌਤਾ ਬਹੁਤ ਆ ਰੌਤਾ।
ਪੰਛੀ ਨਹੀਂ ਪਹਿਲਾਂ ਹੈ ਨਹੀਂ ਤਾਂ ਆਪਣੇ
ਹੂੰ
ਹੂੰ।
ਇਹ ਆਇਆ ਥੋੜੇ ਜਿਹੇ ਟਾਈਮ ਤੇ ਆ ਇਹ।
ਵਧੀਆ ਆਵੇ, ਹਰੇਕ ਪ੍ਰਕਾਰ ਦਾ ਜੀਵ ਚਾਹੀਦਾ ਯਾਰ, ਸਾਰੇ ਆਉਣ ਕਿ ਨਹੀਂ ਪੰਮੇ?
ਹੋਰ ਹਾਂ ਹਾਂ
ਸਭ ਦੀ ਧਰਤੀ ਆ ਬਾਈ, ਉਹਨਾਂ ਨੂੰ ਵੀ ਰਹਿਣ ਦਾ ਹੱਕ ਆ। ਤਾਂ ਆਪ ਕਹਿੰਦੇ ਵੀ ਦਿਖਣੇ ਚਾਹੀਦੇ ਜਾਨਵਰ, ਦਿਖਦੇ ਰਹਿਣੇ ਚਾਹੀਦੇ ਆ।
ਵਧੀਆ ਲੱਗਦੇ ਬਾਈ, ਇਹ ਸੋਹਣੇ ਲੱਗਦੇ ਆ।
ਬਾਰਾਸਿੰਗਾ ਕਦੇ ਦੇਖਿਆ ਆ, ਵਧੀਆ ਲੱਗਦਾ।
ਹੋਰ ਇਹ ਪੰਛੀ
ਮਾਰਾ ਸਿੰਘ ਹੋਰ ਕਿਆ। ਪੰਛੀ ਕੇ ਜਾਮ ਬੱਲਰ ਦਾ ਸ਼ੇਰ ਸ਼ੂਰ ਵੀ ਚਾਹੀਦਾ ਹੋਣਾ।
ਹੂੰ ਦੇਖੋ ਮਾਜੀ ਦਾ ਰੇਕ ਜੀ ਯਾਰ ਆਪਣੇ ਇੱਕ ਆਪਣਾ ਚਿੱਟਾ ਸ਼ੇਰ ਨਹੀਂ ਹੈਗਾ ਵੀ ਆ ਜਾਣਾ ਮੈਨੂੰ ਦਿਖਦੀ ਐ।
ਆ ਕਹਿ ਤਾਂ ਦਿੱਤਾ, ਕਹਿੰਦਾ ਸ਼ੇਰ ਚਾਹੀਦਾ,
ਸ਼ੇਰ ਆ ਜਾਣਾ ਜੰਗਲ ਦੇ ਹਿਸਾਬ ਨਾਲ ਆ ਜਾਣਾ।
ਉਹ ਚਾਹੀਦਾ ਆਈ ਜਾਣੇ ਹਾਂ ਜੰਗਲ ਹਲ ਤਾਂ
ਹਾਂ ਪਿੱਛੇ ਤੇ ਪਿੱਛੇ ਸ਼ੇਰ ਕੁੱਤੇ
ਜੇ ਆ ਗਿਆ ਤਾਂ ਊਂ ਫੜ ਕੇ ਲੈ ਜਾਣਾ ਉਹਨਾਂ ਨੇ।
ਉਹਨੇ ਤੇਰੇ ਇੱਥੇ ਕਿਆ ਹੋਇਆ
ਤੇ ਫੜ ਲੈਣਾ ਆਪਾਂ ਨੂੰ ਕਰਨਾ। ਉਹਦੀ ਬੈਲੀ ਤਾਂ ਘਾਟਾ ਨਹੀਂ ਆਉਂਦਾ ਆਪਣੇ ਤਦਾਦ ਤਾਂ ਹੈ ਨਹੀਂ।
ਹੈ ਬਾਈ? ਇੱਕ ਵਾਰੀ ਕਿਆ ਹੋਇਆ ਨਾ ਆਪਣੇ ਪਿੰਡ ਇੱਥੇ ਸਾਡੀ ਮੋਟਰ ਕੋਲ, ਇੱਥੇ ਇਹਨਾਂ ਦੇ ਕੁੱਤੇ ਦੀ ਉਸੇ ਜਿਹੜਾ ਬੜਾ ਸਾਰਾ ਕੁੱਤਾ ਹੁੰਦਾ ਸੀ, ਐਡੀ ਪੈੜ ਸੀ।
ਹੂੰ
ਇੱਥੇ ਰੌਲਾ ਪਾਤਾ, ਕਹਿੰਦੇ ਵੀ ਚਿੱਟੇ ਦੀ ਪੈੜ ਹੈ ਤਾਂ ਵੀ ਐਡੀ ਤਾਂ ਕੁੱਤੇ ਦੀ ਹੁੰਦੀ ਓ ਨਹੀਂ, ਕੁੱਤਾ ਦਾ ਭਾਰਾ ਉਹ।
ਹਾਂ
ਭਾਈ ਪੰਜ ਛੇ ਦਿਨ ਰੌਲਾ ਪਈ ਗਿਆ। ਇੰਨੇ ਨੂੰ ਕਿਆ ਹੋਇਆ, ਇੱਥੇ ਆਪਣੇ ਪਿੰਡ ਦਾ ਪ੍ਰੋਗਰਾਮ ਕੋਈ, ਉਹਨਾਂ ਨੇ ਕਿਆ ਕਰਿਆ, ਸਾਲੀਆਂ ਬਾਸੀ ਰੋਟੀ ਸੁੱਟਤੀਆਂ
ਹੂੰ
ਐ ਰੱਖਤੀਆਂ ਵੀ ਗਾਂ ਗਾਂ ਨੂੰ ਖਾ ਜੂਗੀਆਂ ਗਾਇਆਂ ਵਾਰਾ। ਉਹ ਗਾਂ ਖਾ ਗਈ ਇੱਕੇ ਇੱਕ ਖਾਧੀ ਵੀ ਉਹਨੂੰ ਹੋ ਗਿਆ ਹਲਾ ਫਰੇਮਾ।
ਹੂੰ
ਉਹ ਭਾਈ ਮਰ ਗਈ ਰਲੀ ਰਸਤੇ ਮਈ। ਉਹ ਕੁੱਤਿਆਂ ਨੇ ਕਿਆ ਕਰਿਆ, ਕੁੱਤਿਆਂ ਨੇ ਖਾ ਢੇੜਤੀ ਇੰਨੇ ਨੂੰ, ਕੁੱਤੇ ਆਪਣੇ ਥੋੜੇ ਕਿਤੇ ਢੇੜ ਵੀ ਭਾਈ ਕਹਿੰਦੇ ਜੀ ਇਹਦਾ ਤਾਂ ਕਹਿੰਦੇ ਬਾਘ ਨਾ ਖਾ ਲਈ, ਬਾਘ ਨਾ ਖਾ ਲਈ, ਕਹਿੰਦੇ ਬਾਘ ਤਾਂ ਫਿਰਦਾ ਵਾ।
ਹੂੰ ਹੂੰ
ਇਹੋ ਜਿਹੇ ਕੰਮ ਵੀ ਹੋ ਜਾਂਦੇ ਆ।
ਹੋ ਜਾਂਦੀ ਆ।
ਹਾਂ
ਗੰਨਾ ਸਾਰਾ ਇੱਕੋ ਵੀ ਜਗ੍ਹਾ ਲੱਗਾ
ਨਾ ਨਾ
ਇਹਦੇ ਮਾ ਹੈਗੇ ਉਹਦੇ ਤਿੰਨ ਵੀ ਹਜ਼ਾਰ ਮੈਂ ਹਨਾ, ਆਹ ਅਠਾਰਾਂ, ਆਹ ਅਠਾਰਾਂ, ਆਹ ਅਠਾਰਾਂ,
ਤਿੰਨ ਵੀ ਆ, ਅਠਾਰਾਂ ਇੱਧਰ, ਉਹ ਅਠਾਰਾਂ।
ਆਪਾਂ ਨੂੰ ਤਾਂ ਦਿਖ ਅਠਾਰਾਂ ਹੀ ਆ ਇਹ।
ਹਾਂ, ਆਪਾਂ ਨੂੰ ਅਠਾਰਾਂ ਦੇ
ਉਹ ਪਰਾਂ ਮੋਟਰ ਮਾ ਪਚਾਨਵੇਂ।
ਅਠਾਸੀ ਦਾ ਹਾਲਾਤ ਅਠਾਸੀ ਪਚਾਸੀ
ਪਚਾਸੀ ਪਰਲੇ, ਅਠਾਸੀ ਨਹੀਂ ਹੈਗਾ, ਪਚਾਸੀ ਪਰਲੇ ਪਾਸੇ ਆ, ਪਚਾਨਵੇਂ ਗਾਹਾਂ ਹੈ।
ਪਚਾਸੀ ਪਚਾਨਵੇਂ ਕਿ ਕਿਹੇ ਇਹੋ ਜਿਹਾ ਹੀ
ਕਿਹੜਾ ਪਚਾਨਵੇਂ ਤਾਂ ਮੈਂ ਕਹਿੰਦਾ ਇਹਨੂੰ ਵੀ ਵਧੀਆ ਰਹਿਣਾ।
ਵਧੀਆ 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 ਕੰਡੀਸ਼ਨ।
ਇਹ ਕਹੀਆ ਸਿੱਧਾ ਹੋ ਗਿਆ ਪੁੱਤਾ, ਸਾਲਾ ਲਖਣ ਨਹੀਂ ਦੇਣਾ ਉਹਨੇ ਤਾਂ।
ਜਿਹੜਾ ਅਠਾਰਾਂ ਹੈ,
ਉਹਦੇ ਕੱਦ ਦਾ ਕੱਢਣਾ ਹੌਲੀ ਹੌਲੀ ਉਹਨੇ
ਕਿਹਨੇ ਇਹਦਾ ਕੱਦ ਦੇਖੀ, ਇਹਦਾ ਵਜਨ ਦੇਖੀ,
ਅਠਾਰਾਂ ਦਾ
ਅਠਾਰਾਂ ਦਾ
ਪੰਜਾਹ ਜਿਹੜਾ ਪਚਾਸੀ ਹੈ
ਵਜਨ ਚ ਇਹਦਾ ਮੁਕਾਬਲਾ ਨਹੀਂ ਕਰ ਸਕਦਾ।
ਨਾ ਨਾ ਵਜਨ ਚ ਨਾ ਤੇਰਾ ਪਚਾਨਵੇਂ ਕਰੂਗਾ,
ਪਚਾਸੀ ਪਚਾਸੀ ਵੀ ਨਹੀਂ ਕਰ ਸਕਦਾ,
ਅੱਛਾ
ਪਚਾਨਵੇਂ ਨਹੀਂ ਕਰਨਾ।
ਪਚਾਨਵੇਂ ਵੀ ਨਹੀਂ ਕਰ ਸਕਦਾ। ਵਜਨ ਚ ਮੁਕਾਬਲਾ ਨਹੀਂ ਇਹਦਾ, ਨਾ ਮੋਟਾਈ ਚ ਮੁਕਾਬਲਾ ਇਹਦਾ।
ਆਹੋ ਆਹੋ ਹੂੰ ਲੰਬਾ ਤਾਂ ਕਾਹਨੂੰ ਕਹਿੰਦਾ ਫਿਰ, ਲੰਬਾ ਤਾਂ ਪ- ਪੰਗਾ ਹੈ, ਖੜਦਾ ਨਹੀਂ ਪੈਰਾਂ ਪਰ ਫੇਰ।
ਇਹ ਪਚਾਸੀ ਨਾਲ ਹੀ ਮੋਟਾ ਹੋ ਜਾਂਦਾ, ਲੰਬਾ ਬਹੁਤ ਹੁੰਦਾ ਇਹ। ਇਹ ਬਾ ਪੰਗਾ ਆਹੀ ਹੈ ਵੀ ਗਿਰਦਾ ਏ, ਖੜਦਾ ਨਹੀਂ, ਤਾਂ ਹੀ ਨਹੀਂ ਖੜਦਾ ਜੇ ਇੰਨੀ ਜਾਨ ਆ।
ਹਾਂ ਗੰਨਾ ਠੀਕ ਖੜਾ ਪੰਮੇ ਹੁਣ।
ਨਾ ਗੰਨਾ ਹਾਲ ਦੀ ਘੜੀ ਤਾਂ ਓਕੇ ਆ।
ਰੇਰੂ ਪੂਰਾ ਇੱਕ ਉਹਦੇ ਮਾ ਸਿੱਟਣਾ ਹੈ ਪਚ- ਆਪਣਾ ਪਚਾਸੀ ਸਿਰਨੇ ਪੜੇ ਦੋ ਟੋਟੇ ਯੂਰੀਏ ਦੇ ਬਸ।
ਕਾਤੇ
ਉਹਦੇ ਤੇ ਪੂਰਾ ਕਰਨਾ ਪਊਗਾ ਤੇ ਕੱਦ ਛੋਟਾ ਉਹਦਾ
ਉਹਨੇ ਬਦਲਣਾ ਟਾਈਮ ਗਿਆ ਲਿਆ ਯਾਰ। ਹੁਣ ਤੂੰ ਉਹਨੂੰ ਲੈ
ਵੀ ਰਹਿਣੇ ਦਈਏ। ਉਹ ਵੀ ਆਹੀ ਕੁਛ ਹੈ ਕਾਰ ਸਾਜ ਜਿਹੜਾ ਦੇਖ ਲੈ ਦੇਸੀ ਰੇ ਪਾਇਆ ਵਾ ਹੁੰਦਾ।
ਫੇਰ ਫੇਰ ਹੁਣ ਜੇ ਇੰਨੀ ਪਰਤ ਤਾਂ ਬਣਾਈ ਪਈ ਆ, ਉਹਨੇ ਆਪਣੇ ਹਿਸਾਬ ਗੱਲ ਵਧਣਾ। ਹੁਣ ਤੂੰ ਐ ਥੋੜੋ ਵੀ ਹੁਣ ਉਹਨੂੰ ਅਠਾਰਾਂ ਬਰਾਬਰ ਲਾਉਂਗਾ, ਜਾਂ ਉਹਨੂੰ ਅਠਾਰਾਂ ਬਰਾਬਰ ਪੁੱਜਣਾ ਹੀ ਨਹੀਂ ਹੈਗਾ, ਚਾਹੇ ਤੂੰ ਸੌ ਟੋਟਾ ਪਾ ਲਾ।
ਹੂੰ ਇੱਕ ਸਪਰੇਅ ਮਾਰਨੀ ਆ ਉਹਨੂੰ ਕਿਹਾ
ਉਹਨੇ ਉਹਨੇ ਆਪਣੀ ਹਾਈਟ 'ਤੇ ਰਹਿਣਾ, ਪਚਾਨਵੇਂ ਨੇ ਆਪਣੀ 'ਤੇ ਰਹਿਣਾ।
ਮੈਨੂੰ ਸਪਰੇਅ ਮਾਰਨੀ ਇੱਥੇ ਤੇ ਆਏ ਸਾਰੇ ਦੇ ਆਲੇ ਦੁਆਲੇ ਆਏ।
ਹੂੰ ਹੂੰ ਗੋਲਾਂ ਪਰ ਪਚਾਨਵੇਂ ਨੇ ਆਪਣੀ ਹਾਈਟ 'ਤੇ ਰਹਿਣਾ ਏ, ਹਰੇਕ ਚੀਜ਼ ਨੇ ਆਪਣੀ ਹਾਈਟ 'ਤੇ ਰਹਿਣਾ ਏ।
ਫੇਰ ਫੇਰ ਆ ਉਹਦਾ ਇਹ ਹੋਇਆ ਫਿਰ।
ਹੁਣ ਤੂੰ ਮੇਰੀ ਗੱਲ ਸੁਣ ਲੈ, ਆਪਾਂ ਏ ਹੁਣ ਤੂੰ ਗੱਗੇ ਦੇ, ਆਪਾਂ ਗੱਗੇ ਦਾ ਮੁਕਾਬਲਾ ਥੋੜੋ ਕਰ ਸਕਦੇ ਜੇ ਆਪਾਂ ਜੇ ਚਾਰ ਦਿਨ ਦੇਸੀ ਘੀ ਖਾਈਏ ਜਾਂ ਛੇ ਮਹੀਨੇ ਖਾਈਏ।
ਹਾਂ ਗੱਗੇ ਦਾ ਮੁਕਾਬਲਾ ਕਰ ਸਕਦੇ, ਗੱਗਾ ਸਾਨੂੰ ਊਂ ਫੜ ਕੇ ਤੁੰਨ ਦੂਗਾ ਦੋਹਾਂ ਨੂੰ।
ਹਾਂ, ਪਰ ਆਪਾਂ ਮੁਕਾਬਲਾ ਵੀ ਨਹੀਂ ਕਰ ਸਕਦੇ।
ਕਹਿੰਦਾ ਮੁਕਾਬਲਾ ਸਾਡੇ ਫਿਰ ਨੱਠਣੇ ਨੱਠਣੇ ਮੈਂ ਗੱਲ ਵੀ ਸਾਡੇ ਨਾਲ ਆ
ਉਹੀ ਚੀਜ਼ ਉਹਨਾਂ ਦਾ, ਉਹਨਾਂ ਦਾ ਆਪਸ ਵਿੱਚ ਮੁਕਾਬਲਾ ਨਹੀਂ ਹੋ ਸਕਦਾ।
ਸਮਝ ਗਏ ਯਾਨੀ ਕਿ ਇਹ
ਇਹ ਸਮਝ ਗਿਆ ਕਿ ਨਹੀਂ?
ਸਮਝ ਗਏ ਬਸ, ਸਮਝ ਗਿਆ।
ਸਮਝ ਗਏ ਕਹਾਣੀ ਹੁਣ ਤੂੰ।
ਪਚਾਸੀ ਦਾ ਅਠਾਰਾਂ ਦਾ ਮੁਕਾਬਲਾ ਨਹੀਂ ਹੋ ਸਕਦਾ, ਸਮਝ ਗਿਆ?
ਉਹ ਜਿਹੜੀ ਚੀਜ਼ ਦੌੜਨੇ ਵਾਲੀ ਆ ਦੌੜਨੇ ਵਾਲੀ ਉਹ ਆ।
ਉਹ ਚੀਜ਼ ਆਪਣੀ ਜਗ੍ਹਾ ਹੈ। ਉਹ ਆਏ ਆ ਵੀ ਜਿਹੜਾ ਪਚਾਨਵੇਂ ਆ ਉਹ ਫੁੱਟਣ 'ਚ ਬਹੁਤ ਆ, ਪੰਜ ਪੰਜ ਸੱਤ ਸੱਤ ਡੱਕੇ, ਦਸ ਦਸ, ਅਠਾਰਾਂ ਨੇ ਚਾਰ ਤੇ ਉੱਪਰ ਨਹੀਂ ਜਾਣਾ, ਪੰਜ ਤੇ।
ਆਹੋ, ਵਜਨ ਮਾ ਦੱਬਣਾ ਇਹਨੇ।
ਇਹਨੇ ਵਜਨ ਲੰਬਾਈ ਗੰਨਾ ਦੇਖੀ ਅਸੀਂ ਕਿੰਨਾ ਲੰਬਾ ਹੋ ਜਾਂਦਾ, ਬਹੁਤ ਲੰਬਾ ਹੋ ਜਾਂਦਾ ਇਹ।
ਹੂੰ, ਲੰਬਾਈ ਦਾ ਬਾਹਰ ਨਿਕਲ ਜਾਂਦਾ ਇੱਧਰ ਨੂੰ। ਇਹਦੇ ਪਾ ਮੰਮੇ ਮੈਂ ਐਂ ਕਹਿੰਦਾ ਵੀ ਇਹਨੂੰ ਸਪਰੇਅ ਕਰ ਦਈਏ ਫਿਰ ਆਏ ਨਾ, ਜੇ ਰੱਸੀ ਲਾਉਣੀ ਪੈ ਗਈ ਉਹੀ ਡਿਸਕੋ ਲਾਉਣੀ ਪੈਣੀ ਹੈ ਉਰੇ, ਮੈਨੂੰ ਪਤਾ।
ਹਾਂ ਹਾਂ ਕਰ, ਰੱਸੀ ਵੀ ਲਾਉਣੀ ਪੈਗੀ, ਪਾਣੀ ਪੂਣੀ ਵੀ ਗਾਹਾਂ, ਪਾਣੀ ਪੂਣੀ ਵੀ ਲੱਗਣੇ ਆ, ਫਿਰ ਦਿਖਦੇ ਰਹਿੰਦਾ ਵੀ ਇੱਧਰ ਤੇਰਾ ਤੁਰਦਾ ਤਾਂ ਨਹੀਂ ਹੈਗਾ।
ਹਾਂ, ਨਾ ਰੱਸੀ ਵੀ ਤਾਂ ਹੀ ਦਿਖੂਗੀ ਜੇ ਸਫਾਈ ਸਫਾਈ ਹੋਊਗੀ, ਜੇ ਪਾਣੀ ਲਾਉਣਾ ਤਾਂ ਵੀ ਫਾਇਦਾ ਉਹਦਾ
ਹੂੰ
ਇਹ ਬਣਾਈ ਕਾ ਸ਼ੁਰੂ ਨਹੀਂ ਬਣਾ ਬਣਾਈ
ਹੈ।
ਹਾਂ ਬਈ
ਬਣਾਈ ਕਾ ਸ਼ੁਰੂ ਨਹੀਂ ਉਹਨੇ ਵੀ।
ਪੜ੍ਹਾਈ ਤਾਂ ਜੇ ਗਾਹਾਂ ਹੋਊਗੀ ਥੋੜੀ ਜੀ,
ਬਣਾਈ ਹਲੇ ਨਹੀਂ ਹੁੰਦੀ, ਬਣਾਈ ਜਦ ਮੰਨ ਕੇ ਚੱਲ ਵੀ ਆਹ ਗੱਲ ਚੀਜ਼ ਹੈ ਜਿਹੜੀ ਇੱਥੇ ਜੇ ਹੋ ਜੂਗੀ।
ਹੁੰਦੀ ਕਾਹਦਾ?
ਇੱਥੇ ਜੇ ਹੋਊਗੀ
ਕਿੰਨਾ ਟਾਈਮ? ਮਹੀਨੇ ਦੋ ਤਿੰਨ?
ਆ ਮਹੀਨਾ ਮਹੀਨਾ ਇੱਕ ਮਹੀਨਾ ਬਸ, ਦੋ ਮਹੀਨੇ ਨਹੀਂ, ਇੱਕ ਮਹੀਨਾ ਮਸਾਂ।
ਮਹੀਨਾ ਨਵਾਂ ਮਹੀਨਾ ਸਵਾ ਮਹੀਨਾ ਮਹੀਨਾ ਸਵਾ ਮਹੀਨਾ ਬਸ।
ਹੁਣ ਤਾਂ ਇਹ ਜਿੰਨਾ ਤਿੰਨ ਮਹੀਨੇ ਚ ਵਧਿਆ ਹੁਣ ਤੱਕ, ਚਾਰ ਮਹੀਨੇ ਹੋ ਗਏ ਇਹਨੂੰ ਬੀਜੇ ਨੂੰ, ਹੁਣ ਇਹਨਾਂ ਸਮਝ ਲੈ ਵੀ ਇੱਕ ਮਹੀਨੇ ਚ ਵਧਣਾ ਜਿੱਦਣ ਦੇ ਮੀਂਹ ਪੈਣ ਲੱਗ ਗਏ,
ਹੂੰ ਹੂੰ
ਪੰਮੇ ਐਸੋ ਗੰਨਾ ਹੋਰ ਲੋਟ ਬਣਾਉਣਾ ਇਹ,
ਮੈਂ ਤਾਂ ਆਇਆ ਹੀ ਹੁਣ
ਜਿੱਦਣ ਮੀਂਹ ਪੈਣ ਲੱਗ ਗਏ।
ਐਸੋ ਚਾਰ ਚਾਰ ਮੇੜੇ ਇਕੱਠੇ ਨਹੀਂ ਕਰਾਉਣੇ ਇਹਦੇ, ਦੋ ਦੋ ਕਰਾਉਣੇ, ਉਹੀ ਦੋ ਦੋ ਬਾਈ ਬਣਾਉਣੇ ਆ।
ਦੋ ਦੋ ਹਾਂ ਬਸ
ਉਹ ਗੰਨਾ ਰੋਕਦਾ ਯਾਰ,
ਰੋਕਦਾ ਵੀ ਆ, ਇੱਕ ਗੰਨੇ ਨੂੰ ਵਿੰਗਾ ਕਰ ਦਿੰਦਾ ਬਹੁਤ।
ਵਿੰਗਾ ਕਰਦਾ ਰੁਕਦਾ ਗੰਨਾ ਯਾਰ, ਜਾਂ ਇੱਥੇ ਤਾਂ ਘਰੀਸ ਕੇ ਆਉਣਾ ਰੁਕ ਜਾਂਦਾ ਉਹ।
ਇੱਕ ਹੋਰ ਦੇਖੀ, ਉਹ ਆਪਣੇ ਵਜਨ ਗਲੇ ਗਿਰ ਜਾਂਦਾ,
ਹੋਰ ਹਾਂ, ਜਾਂ ਟੇਢਾ ਹੀ ਹੋ ਗਿਆ ਅੰਦਰ ਨੂੰ।
ਦੋ ਬਣਾ ਦੋ।
ਜਦ ਵਜਨ ਹੀ ਜ਼ਿਆਦਾ ਹੋ ਗਿਆ ਉਹਦਾ ਆਪਸ ਵਿੱਚ, ਹੁਣ ਚਾਰ ਦਾ ਰਲ ਕੇ ਆਪਸ ਵਿੱਚ ਵਜਨ ਜ਼ਿਆਦਾ ਹੋ ਗਿਆ, ਐਡਾ ਦਾ ਮੇੜਾ ਹੋ ਗਿਆ ਭਰੀ ਦਾ।
ਹਾਂ, ਉਹੀ ਕਹਿੰਦਾ ਮੈਂ ਦੋ ਦੋ ਮੇੜੇ ਤੇ ਰੱਖਣਾ, ਦੁਬਾਰਾ ਦੁਬਾਰਾ ਬਣਾ ਦੇਣਾ ਉਹੀ।
ਐਂ ਕਰ ਲਾਂਗੇ ਐਤਕੀ ਇੱਕ ਕਿੱਲਾ ਦੋ ਕਿੱਲੇ ਟਰਾਈ ਕਰ ਲਾਂਗੇ, ਦੋ ਗਾਹਾਂ ਨੂੰ ਸਹੀ।
ਹੂੰ, ਆਹੋ।
ਨਵੀਂ ਚੀਜ਼ ਕਰਨੀ ਹੈ ਗਾਹਾਂ ਨੂੰ ਸਾਰੇ ਪੰਗਾ ਲੈਣਾ, ਫੇਰ ਕਰਕੇ ਉਹਨੇ ਖੜਾ ਵੀ ਨਹੀਂ ਛੱਡਣਾ ਹੈਗਾ ਆਪਣਾ।
ਹੂੰ, ਨਾ ਨਾ ਉਹ ਤਾਂ ਕਹਿੰਦਾ ਹੈ, ਕਹਿੰਦਾ ਕਹਿੰਦਾ ਨਹੀਂ, ਕਹਿੰਦਾ ਇਕੱਠੇ ਨਹੀਂ ਕਰਾਉਣੇ ਚਾਰ ਇੱਕ ਨੂੰ, ਕਹਿੰਦਾ ਗੰਨਾ ਰੁਕਦਾ।
ਕਹਿੰਦਾ ਏ ਫੇਰ ਠੀਕ ਆ, ਬਾ ਫੇਰ ਆਪਾਂ ਨੂੰ ਉਹਦੇ ਗਲ ਪਾ ਦੇਣਾ, ਫੇਰ ਆਪਾਂ ਨੂੰ ਉਹਦੇ ਗਲ ਪਾ ਦੇਣਾ।
ਆਹੋ ਰੁਕਦਾ, ਕਹਿੰਦਾ ਗੰਨਾ ਰੁਕਦਾ ਵੀ ਹੈਗਾ ਬਾਈ।
ਰੁਕਦਾ ਪਤਾ ਕਾਤੇ ਆ, ਇਹ ਗੰਨੇ ਨੇ ਨਹੀਂ ਰੁਕਣਾ ਹੈਗਾ, ਰੁਕਣਾ ਇਹ ਗੰਨੇ ਨੇ ਆ
ਹਾਂ, ਉਹੀ ਗੱਲ ਹੈ।
ਜਿਹੜਾ ਆਪਾਂ ਪਹਿਲਾਂ ਬਣਾਈ ਕਰਾ ਦੇਣੀ, ਇਹ ਉਹਨਾਂ ਨੇ ਵਿੱਚ ਬੰਨ ਦੇਣਾ ਏ, ਪੰਗਾ ਹੋਣਾ।
ਹੂੰ, ਹਾਂ
ਇਹ ਇੱਥੇ ਪੁੱਜ ਗਿਆ ਆਹ ਗੰਨਾ, ਇਹਨੇ ਇੱਥੇ ਜੇ ਪੁੱਜਣਾ ਏ, ਇਹ ਉਹਨਾਂ ਨੇ ਵਿੱਚ ਬੰਨ ਦੇਣਾ।
ਹੂੰ, ਹਾਂ, ਬੰਨ ਦੇਣਾ ਚਾਰ ਜਾਂ ਚਾਰ ਵਾਰੀ ਹੁਣ ਜਮਾ ਹੀ ਇਕੱਠਾ ਕਰ ਦੇਣਾ ਉਹਨਾਂ ਨੇ, ਜਮਾ ਹੀ ਇਕੱਠਾ ਕਰ ਦੇਣਾ ਉਹਨਾਂ ਨੇ।
ਆਹ ਚੀਜ਼ ਆ, ਫੇਰ ਜਮਾ ਹੀ ਇਕੱਠਾ ਹੋ ਜਾਂਦਾ। ਹਾਂ ਆਹ ਚੀਜ਼ ਹੋ ਜਾਂਦੀ। ਟੋਟੀ ਕਾਹਦੇ ਬਣਦੀ, ਤਾਂਹੀਓ ਬਣਦੀ ਆ।
ਹਾਂ,
ਆਹੀ ਚੀਜ਼ ਆ ਟੋਟੀ ਦਾ ਕਾਰਨ ਜਿਹੜਾ ਆਪਾਂ ਗੀਤਾ ਬਣਾਉਂਦੇ ਆ।
ਗੰਨਾ ਤਾਂ ਸਾਰਾ ਹੀ ਉਹ ਵੀ ਗੰਨਾ ਕੰਮ ਦਾ, ਝਰਨੀ ਵਾਲਾ ਵੀ।
ਨਹੀਂ ਗੰਨਾ ਸਾਰੇ ਹੀ ਠੀਕ ਆ, ਓਕੇ ਆ।
ਹਾਂ,
ਉਹਨਾਂ ਦਾ ਬੋਟਾ ਪਤਾ ਬਾਈ, ਮੈਂ ਤਾਂ ਛੋਟਾ ਤਾਂ ਕਰਨਾ ਜਦ ਆਇਆ ਉਰੇ।
ਨਹੀਂ ਗੰਨੇ ਦਾ ਵਧਣਾ ਹੀ ਆ,
ਮੈਂ ਉਹੀ ਕਹਿੰਦਾ ਕੁੰਡੀ ਲਾਖ ਹੁੰਦਾ।
ਹੁਣ ਜਦ ਮਹੀਨਾ ਡੇਢ ਮਹੀਨਾ ਕੀ ਹੋਇਆ ਹਲੇ, ਮਹੀਨੇ ਬਾਅਦ ਬਹੁਤ ਵੱਧ ਗਿਆ ਮਹੀਨੇ 'ਚ।
ਕੱਲ ਮੈਂ ਕਹੀ ਚੱਕਣ ਆਇਆ ਉਰੇ ਇੱਕ,
ਮੈਂ ਤੈਨੂੰ ਦੱਸਦਾ ਰਿਹਾ ਵੀ ਇਹ ਇੱਕ ਮਹੀਨੇ ਤੱਕ ਦੇਖੀ ਮੀਂਹ ਨਹੀਂ ਪਿਆ,
ਤੂੰ ਆ ਮੇਰੀ ਗੱਲ ਸੁਣ, ਤਾਂ ਮੀਂਹ ਨਹੀਂ ਪਿਆ ਆਪਣੇ ਚੰਗਾ, ਮੀਂਹ ਪੈਣ ਦੇ ਤੂੰ ਇੱਕ ਫੇਰ ਦੇਖੀਦਾ।
ਆ ਦੇ ਲੈ ਧਰਤੀ ਸੁੱਕੀ ਪਈ ਹੈ।
ਹੋਰ ਆਹ ਤਾਂ ਜਿਹੜਾ ਮਾੜੀ ਜਿਹਾ ਕਿਣੀਆਂ ਪੈ ਗਿਆ ਬੂਟਾ ਸੀ, ਜਾਨ ਪੈ ਗਈ ਮਾੜੀ ਜੀ, ਨਹੀਂ ਤਾਂ ਵੇ ਤੇ
ਹੂੰ
ਇਹ ਬੂਟੇ ਨੂੰ ਕੋਈ ਉਮੀਦ ਨਹੀਂ ਹੈਗੀ, ਉੱਪਰ ਤੇ
ਹਾਂ
ਹੁਣ ਲੰਘ ਗਏ,
ਉਮੀਦ ਆ।
ਹੁਣ ਵੱਜ ਗਏ।
ਹੁਣ ਲੰਘ ਗਏ।
ਬਚ ਗਏ ਬਸ। ਹਾਂ ਬਚ
ਹਾਂ ਹੁਣ ਵੱਜ ਗਏ ਇਹ,
ਇਹ ਦੇਖ ਲੈ ਬਿਨਾਂ ਪਾਣੀ ਤੇ ਹੀ ਹੋਇਆ ਯਾਰ, ਸੁੱਕੇ ਹੀ ਨਹੀਂ ਹੈਗੇ
ਗਏ, ਹੁਣ ਤਾਂ ਬਰਸਾਤ ਆ ਗਈ ਬਸ।
ਦੇਖ ਲੈ
ਦੇਖ ਲੈ, ਕੋਈ
ਬਿਨਾਂ ਪਾਣੀ ਤੇ।
ਓਏ ਐਡਾ ਬਾਈ ਰੇਸਲੀ ਆ ਜ਼ਮੀਨ ਆ, ਗੰਨਾ ਭਰੇ ਹੀ ਰਿਹਾ ਪਾਣੀ ਦਾ, ਉਹਦਾ
ਪਾਣੀ ਨਹੀਂ, ਕੋਈ ਕੁਛ ਨਹੀਂ,
ਹਾਂ ਇਹ ਗਿੱਲਾ ਹੀ ਜਾਂਦੇ ਆ, ਥੱਲੇ ਸਲਾਬਾ ਤੁਰਦਾ ਗਿੱਲ ਚ।
ਫਰਕ ਆ ਥੱਲੇ ਸਲਾਬਾ ਚ ਰਿਹਾ ਆਪਦਾ। ਹਾਂ, ਇਹ ਨਾ ਜੇ ਕੰਪਿਊਟਰ ਕਰਾਂਦਾ ਫੇਰ ਤਾਂ ਚਾਹੇ ਉੱਥੇ ਤੇ ਨੱਕਾ ਵੱਢ ਕੇ ਪਾਣੀ ਲਾ ਲੈਂਦਾ ਇਹ, ਫੇਰ ਤੇਰੀ ਡੇਢਾ ਛੱਪੜ ਢਾਲੂ ਆਏ ਹੈ ਡਾਲ ਵੀ
ਹਾਂ ਇਹਨੇ ਨਾ ਡੌਲ ਵੀ ਨਹੀਂ ਹੈਗੀ ਕੋਈ, ਡੌਲ ਵੀ ਨਹੀਂ ਹੈਗੀ।
ਖੁੱਲਾ ਹੀ ਸਹੀ।
ਫੇਰ ਤਾਂ ਸਭ ਕੁਝ ਬਣ ਜਾਂਦਾ। ਇਹਨੂੰ ਪਹਿਲਾਂ ਕੰਪਿਊਟਰ ਕਰਾਉਂਦਾ ਇੰਨੀ ਕੀ ਜਗ੍ਹਾ ਨੂੰ ਕਿਆ ਲੱਗਣਾ ਤਾਂ, ਫੇਰ ਜਿੱਦਾਂ ਮਰਜੀ ਉੱਥੇ ਨੱਕਾ ਵੱਢ ਕੇ ਭਰ ਦਿੰਦਾ।
ਹਾਂ ਫੇਰ ਲਾਉਂਦਾ ਜੇ ਉਹਨਾਂ ਨੂੰ ਖਾਲਾਂ ਹੀ ਪਾ ਲੈਂਦਾ,
ਇਹ ਖਾਲਾ ਹੁੰਦੀਆਂ ਫੇਰ ਲੋਟ ਆ ਜਾਂਦਾ ਕੰਮ ਹੈ।
ਖਾਲਾਂ ਵੀ ਨਹੀਂ ਹੈਗੀਆਂ ਨਾ।
ਹਾਂ ਆਏ ਤਾਂ ਹੁਣ ਜਦੋਂ ਸਲਾਬਾ ਤਾਂ ਬਾਈ ਰੇਤੇ ਰੇਤੇ ਤੋਂ ਫੜਦੀ ਉਹ ਧਰਤੀ।
ਨਹੀਂ ਰੇਤ ਵਾਲੀ ਜ਼ਮੀਨ ਦਾ ਆਹੀ ਤਾਂ ਫਰਕ ਆ, ਸਲਾਬਾ ਨਹੀਂ ਜਾਂਦਾ।
ਹਾਂ ਹੋਰ
ਉਧਰ ਦੇਖੀਏ, ਇੱਧਰ ਦਰਖਤ ਲਾਏ ਹੋਏ ਮੈਂ, ਉਹ ਵੀ ਦੇਖ ਰਹੀ ਆ।
ਹੈ ਕਿਹੜੇ?
ਦਰਖਤ ਲਾਏ ਦੋ ਮੈਂ, ਪਾਣੀ ਪੂਣੀ ਪੈਂਦਾ ਕਿ ਨਹੀਂ ਉਹ ਚ?
ਓਹੋ, ਮੁੜ ਕੇ ਦੇਖ ਲਏ ਤੇ
ਮੈਂ ਇੱਕ ਦਿਨ ਤਾਂ ਪਾ ਕੇ ਤਾਂ ਫਿਰ ਡੈਡੀ ਕਹਿੰਦਾ ਮੈਂ ਪਾਈ ਜਾਂਦਾ ਪਾਣੀ। ਮੈਂ ਕਿਹਾ ਠੀਕ ਹੈ ਬਾਈ, ਉਹਦਾ ਕਿਹੜਾ ਉਹਦਾ
ਪਾਉਂਦਾ ਹੋਣਾ ਤਾਂ ਰੋਜ਼ ਗੇੜਾ ਮਾਰਦਾ।
ਗਿੱਲ ਕੋਲੇ ਆ ਪਾਣੀ ਦਾ, ਧੰਨ ਤਾਂ ਕੋਲੇ ਆ।
ਹੂੰ
ਚੱਲ ਚੱਲ, ਚਲੋ ਚਲੋ ਚਲੋ।
ਤੇ ਦੇਖੀ ਨਾਲ ਤਾਂ ਦੇਖੋ ਮੇਰੇ ਕਿਹੇ ਜਿਹੇ ਭਾਈ।
ਚੱਲ
ਲੋ ਵੀ ਪਹੁੰਚ ਗਏ ਬਾਈ। ਇਹ ਹੈਗੀ ਆ
ਬਾਈ ਰੇਤੇ 'ਚ ਪਾਣੀ ਪੂਰਾ ਕਰਤਾ ਭੋਲੇ ਬਾਬੇ ਨੇ ਸਾਡੇ ਨੇ।
ਪੂਰਾ ਤੈ ਬਣੀ ਪਈ ਆ। ਦੇਖ ਇੱਧਰ ਵੀ, ਜੇ ਤੇ- ਤੇਰੇ ਕਾਲੀ ਤੇ ਤਾਂ ਮੇਰੇ ਵੀ ਕਾਲੀ ਤੇ ਆ।
ਹੈਂ ਹੂੰ ਸਮਾਂ ਪਾਣੀ ਉਧਰ ਨੂੰ ਵੀ ਸਪਲਾਈ ਕਰਿਆ ਵਾ ਪਾਈਪ ਵਿਛਾ ਕੇ। ਹੈ
ਉਹਨਾਂ ਨੇ ਲਾਇਆ ਹੋਣਾ,
ਆਹ ਬਈ ਮੋਟਰ ਖੜੀ ਆ ਹੁਣ,
ਹੂੰ
ਇਹਨਾਂ ਨੇ ਲਾਇਆ ਹੋਣਾ ਇੱਧਰ।
ਉਹ ਬਾਈ ਦੇ ਉਧਰ ਲਾਉਂਦੇ ਹੁਣ
ਉਹਦੀ ਵੀ ਮੋਟਰ ਖੜੀ ਆ
ਖੜੀ ਆ ਉਹਦੀ
ਦੋਵਾਂ, ਹੁਣ ਦੋਵੇਂ ਖੜ ਗਏ, ਹੁਣ ਤਾਂ ਲਾਈਟ ਪੂਰੀ ਆ।
ਤੇ ਲਾਈਟ ਨਹੀਂ ਭੱਜਦੀ।
ਉਹ ਫਿਰ ਲਾਈਟ ਝਾੜਦੀ ਰਹੀ ਤੇ ਚੜਾਈ ਪਈ।
ਹਾਂ, ਤੈ ਪਹਿਲਾਂ ਔਖਾ ਲੱਗਿਆ, ਹੁਣ ਤਾਂ ਬਾਈਆਂ ਨੇ ਇੱਕ ਲ- ਲਾਏ ਲੇਟਾ ਫਾਇਦਾ ਹੋ ਗਿਆ ਇਹਨੂੰ। ਇੱਧਰ ਦੇ ਪਾਣੀ ਚੱਲ ਗਿਆ।
ਦੇਖੋ ਬੋਲੇ ਇੱਧਰ ਦੇ ਬਾਪੂ ਨੇ ਕਾਈ ਆਈ ਨਹੀਂ ਦਿੱਤੀ। ਗੰਨਾ ਕੱਢਣਾ, ਮੈਂ ਗੰਨਾ ਗੰਨਾ ਕੱਢਣਾ, ਜਦ ਪਤਾ ਲੱਗਾ ਵੀ ਧਾਰ ਦੀ ਲਾਤ ਤੇਗਾ
ਇੰਨਾ ਛੱਡ ਤੂੰ ਆ ਦੇਖ ਵੀ ਮਾਰੀ ਆ ਸਪਰੇਹਾਂ, ਦੇਖੋ ਤਾਂ ਬਣਾਈ ਬੱਟ ਲੈ।
ਐ ਨਾ।
ਹੁਣ ਦੇਖੀਏ ਬੂਟੇ ਲਾ ਕੇ ਤੇ ਭਾਈ ਦੋ। ਅਰੇ ਬੋਲਦਾ ਹੈ, ਬੋਲ
ਇਹ ਢਾਊ ਕੱਲ ਪੱਕਣੇ ਆ ਹੈ ਬਈ।
ਪੱਕਣੇ ਨੂੰ ਇਹ ਤਿਆਰ ਆ ਦੇਖ।
ਪੱਕਣੇ ਨੂੰ ਵੱਜੇ ਜਦ ਤੇਰੇ ਅੰਬ ਗਏ ਪਾ ਪੱਕ ਵੱਜਦੇ ਇਹ ਪੱਕੇ ਨਾ।
ਹਾਂ
ਆ ਦੇਖ ਕਿੱਡ ਲੱਗੇ ਵੇਲੇ।
ਅਚਾਰ ਪਾ ਕੇ ਦੇਣਾ ਬਾਈ ਨੂੰ ਐਤਕੀ ਢਊ ਦਾ।
ਹਾਂ ਦੇ
ਪਾਉਣਾ ਯਾਰ
ਹਾਂ ਹਾਂ
ਹੈ, ਉਹਦੇ ਚ ਵਿੱਚ ਨੂੰ ਪੇਪਰ ਜਿਹੜੇ ਪਲੇ ਆ ਉਹਦੇ,
ਢਾਊ ਪਾਉਣਾ।
ਉਹ ਪੱਕ ਗਏ ਆ ਦੇਖੋ।
ਉਹ ਪੱਕ ਪੱਕ ਗਏ, ਉਹ ਉਹ ਖਾਣੇ ਵਾਲੇ ਆ ਟਾਈਮ ਉਹ ਜੇ ਖਾਣੇ ਆ। ਪਰ ਅੱਗੇ ਹੁੰਦੀ ਕੜੰਗੀ ਉਰੇ, ਕੜੰਗੀ ਤੋੜ ਦਿੰਦੇ ਅਸੀਂ, ਹੁਣ ਤਾਂ ਕੜੰਗੀ ਪਾਣੀ ਪਾਣੀ।
ਹੂੰ ਹੂੰ ਢਾਊ
ਆਹ ਬੋਲਦੀ ਆ ਚੈੱਕ ਕੋਇਲ, ਕੋਇਲ ਆ ਇਹ।
ਹਾਂ ਕਿਉਂ ਬੋਲੀ ਕਿਉਂ ਕੋਇਲ
ਆ ਦੇਖ ਪਿਆ ਪਾਣੀ ਭਾਈ।
ਆ ਮਰੂਦ ਹੈ।
ਹਾਂ ਹਾਂ, ਅਮਰੂਦ ਹੈ, ਪੂਰਾ ਪਾਣੀ ਪੈਂਦਾ ਜੀ ਤਾਂ।
ਹੋਰ ਕਿੱਥੇ ਲਾਈ ਨਿੰਮ? ਕਿੱਥੇ ਲਾਈ ਤੀ? ਉਹ ਲਾਈ ਹੈ।
ਉਹ ਲੱਗੀ ਵੀ ਨਿੰਮ, ਨਿੰਬੂ ਜੀ ਪੂਰਾ।
ਚਾਹੀਦੀ ਬਾਈ ਜ਼ਰੂਰ।
ਹੋਇਆ ਹੀ ਇਹ ਵੀ ਹੋਇਆ ਹੀ, ਹੋ ਗਈ ਹਰੀ।
ਹੂੰ ਹਾਂ, ਹੋ ਗਈ ਹਰੀ। ਚ- ਚ- ਚੱਲ ਪਈ ਤਾਂ ਬੜੀ ਹੋਣਾ ਬਹੁਤ, ਇਹ ਤਾਂ ਬਹੁਤ ਹੀ ਜਲਦੀ ਬੰਮੇ ਆ, ਗੋਲੀ ਵਾਂਗੂ ਨਿਕਲਣਾ ਹੋਣੀ ਨਾ।
ਹੂੰ ਹੂੰ
ਤੇਰੇ ਜੇ ਗੰਨਾ ਤੇਰਾ ਛੇ ਮਿੰਟ ਤੱਕ ਦੇਖੀ, ਨਾਲੇ ਮੇਰੀ ਨਿੰਮ ਦੇਖੀ, ਤੇਰਾ ਗੰਨਾ ਬੜੀ ਹੋਣੀ ਹੈ।
ਨਾ ਸਹੀ ਹੈ।
ਨਿੰਮਾ ਕੇ ਡਕੈਣ
ਨਿੰਮ ਹੈ ਬਰਸਾਤ ਮੈਂ ਚੱਲਣੀ ਬਾਈ, ਇਹ
ਡਕੈਣ ਆ,
ਤੂੰ ਡਕੈਣ ਕਹਿੰਦਾ ਤਾਂ ਮੈਂ ਕਿਹਾ ਅੱਜ ਤੂੰ
ਇਹ ਬਰਸਾਤ ਮੈਂ ਚੱਲਣੀ ਆ।
ਡਕੈਣ ਨਾ ਨਾ ਡਕੈਣ।
ਨਿੰਮ ਕਹੀ ਜਾਂਦਾ।
ਉਹ ਬਣਾਤਾ ਗਰਾਊਂਡ ਹੈ ਨਾ ਕੰਮ ਦਾ ਹੈ।
ਕਿਹੜਾ ਗਰਾਊਂਡ?
ਕਿਹੜਾ?
ਉਹ ਮਕਾਨ ਦੇ ਨਾਲ ਜਗ੍ਹਾ ਜਿਹੜਾ ਕਸੂਸਰਾ ਦਾ
ਉਹਦੀ ਰੀਸ ਥੋੜੋ ਕਰ ਲੂੰਗਾ ਤੂੰ।
ਉਹ ਤਾਂ ਬਣਾਤਾ ਫਿਰ,
ਹੱਦ ਕਰ ਗਿਆ ਬਈ। ਆ ਤਾਂ ਸੁੱਖਾ ਤੇਰਾ ਜਿਹੜਾ ਖੜਾ ਨਾਲ ਵਾਲੇ ਭੰਗ ਜੀ ਖੜੀ ਦੀ ਕੋਠੇ ਵਾਲੇ ਢਿੱਦੇ ਦੇ ਵੀ ਜਾਖੋ ਜੀ ਨਾ ਚੱਕੀ ਹੈ।
ਉਹਦਾ ਚਾਰ ਵਾਰੀ ਤਿੰਦੇ
ਹਾਂ ਨਾ ਠੀਕ ਹੈ ਗੱਲ।
ਹੁਣ ਸਾਫ਼ ਹੋ ਗਿਆ ਹੁਣ ਬਸ।
ਹੁਣ ਸਾਫ਼ ਹੋਇਆ ਦੇਖਦੇ, ਹੁਣ ਕੋ ਮਕਾਨ ਦਾ ਬਗਲ ਦੇਖਣ ਲੱਗਿਆ ਇਹਦਾ, ਨਹੀਂ ਤਾਂ ਬਗਲ ਦਿਖਦਾ ਹੀ ਨਹੀਂ ਤਾਂ।
ਇਹਨੇ ਤਾਂ ਸਬਜ਼ੀਆਂ ਲਾਉਣੀਆਂ ਕਹਿੰਦਾ ਮੈਂ ਤਾਂ, ਇਹਨੇ ਸਬਜ਼ੀਆਂ ਲਾ ਦੇਣੀਆਂ ਉੱਥੇ। ਉਹ ਇਹਨੂੰ ਤਾਂ ਤੂੰ ਆਰਡਰ ਦੇਣ ਤਾਂ ਅੰਦਰ ਵੀ ਲਾ ਦੇਣੀ ਆ ਬਾਬੇ ਨੇ ਤਾਂ।
ਕਾਲ ਤਾਂ ਠੀਕ ਆ,
ਸੁੱਖਾ ਅੰਦਰ ਰਹਿ ਗਿਆ ਬਸ।
ਅੰਦਰ ਰਹਿ ਗਿਆ, ਬਾਹਰ ਚੱਕਤਾ।
ਉਹ ਸੁੱਖਾ ਜੇ ਅੰਦਰਲਾ ਸਾਫ਼ ਹੋ ਗਿਆ, ਦੇਖੀ ਮਕਾਨ ਵਧੀਆ ਬਣ ਜਾਣਾ।
ਹਾਂ ਹੋਰ
ਫਿਰ ਉਹ ਕਹਿੰਦਾ ਆਰਡਰ ਦੇਣ ਤਾਂ ਅੰਦਰ ਵੀ ਲਾ ਦੇਣੀ ਸਬਜ਼ੀਆਂ।
ਆਹ ਵਧੀਆ ਬਣਾਤੇ ਯਾਰ ਉਹਦੇ ਕਸੂਸਰਾ ਤਾਂ ਸਾਰਾ ਹੀ।
ਜਾ ਕੇ ਤਾਂ ਦੇਖੀ ਉੱਧਰ ਨੂੰ, ਅਸੀਂ ਉੱਧਰ ਦੇਖ ਕੇ ਨਹੀਂ ਆਏ ਮੈਂ।
ਹਾਂ
ਜਾ ਕੇ ਸਾਰਾ ਆ ਵੀ ਤਾਂ ਹੁਣ ਵਧੀਆ ਸਾਫ਼ ਹੋਇਆ ਬਾਦੇ ਆ ਫੁੱਲ ਖੜੇ ਇੱਥੇ
ਹੋਰ ਨਾ ਨਾ ਉਹ
ਐਨ ਬਾਕੀ ਉਹਨੇ ਸਾਫ਼ ਕਰਤਾ।
ਔਰ
ਮਕਾਨ ਦੇ ਨਾਲ ਤਾਂ ਬਹੁਤ ਝੱਜੜਤਾ ਯਾਰ, ਉੱਥੇ ਤਾਂ ਪਤਾ ਹੀ ਨਹੀਂ ਲੱਗਦਾ ਕੁਛ।
ਉਹਦਾ ਬਹੁਤ ਉਹਦਾ ਤਾਂ ਬਹੁਤ ਬੁਰਾ ਹਾਲ ਤਾਂ ਉਹ ਡੇਗ ਕਿਆ ਹੋ ਖੜਾ ਤੂੰ ਖੜਾ ਤੂੰ ਤਾਂ ਉਹਦਾ ਤਾਂ ਬਹੁਤ ਬੁਰਾ ਹਾਲ ਤਾਂ।
ਹਾਂ ਯਾਰ ਹੁਣ ਹੁਣ ਕੰਧ ਦਿਖਦੀ ਪੂਰੀ, ਪਹਿਲਾਂ ਕਿਹੜੇ ਕੰਧ ਦਿਖਦੀ ਤੀ ਉਰੇ।
ਭਾਈ ਭਈਆ ਰੱਖਿਆ ਨਾਲ ਇੱਕ ਦਿਨ ਅਸੀਂ ਤਾਂ ਕੰਮ ਹੋਇਆ।
ਹਾਂ ਨਾ ਨਾ ਠੀਕ ਹੈ। ਹੁਣ ਵੀ ਲਾਤਾ ਕੋਈ ਭਿੰਡੀ ਭੁੰਡੀ ਲਾ ਦੇਗਾ ਇੱਥੇ,
ਲਾਉਂਗਾ
ਲਾਉਂਗੇ ਹਲੇ
ਹੋਰ ਕੀ
ਸਿਆਣੇ ਸਬਜ਼ੀਆਂ ਲਾਉਂਗਾ, ਹੁਣ ਗਰਮੀਆਂ ਵਾਲੀਆਂ ਲਾਉਣੀਆਂ ਕਹਿੰਦਾ। ਦੱਸ
ਲੇਜ਼ਰ ਕਰਨਾ ਕਹਿੰਦਾ ਉੱਥੇ ਲੇਜ਼ਰ ਕਰ ਦੇ ਬਾਕੀ।
ਲੈ ਜਾ ਕਿੱਥੇ ਮੁੰਡਾ ਉੱਤੇ।
ਨਾ ਮੁੜੇ ਸਿੱਧਾ ਲਿਆਈ ਆ, ਬੈਕ ਲਿਆਈ ਆ।
ਜੀ ਚੈੱਕ ਕਰ ਮੈਂ
ਜੀਰੀ ਇੱਕ ਨੰਬਰ ਆ ਬਾਈ, ਰੇ ਸੇਵਾ ਥੋੜੀ ਕਰਦਾ ਉਹ।
ਜੀਰੀ ਭਾਈ ਵਧੀਆ ਤੇਰੀ।
ਸੁੱਕ ਕੇ ਚੱਲੀ ਆ। ਹਾਂ, ਉਹ ਤਾਂ ਹੀ ਹੋ ਗਿਆ ਮਰਿਆ।
ਉਹ ਸੁੱਕ ਕੇ ਤਾਂ ਸਾਰੀ ਓ ਚੱਲਦੀ ਆ ਗਰਮੀ ਵਾਲੀ।
ਸਾਰੇ ਉਹ ਕਮਲਾ ਕੇ ਚੱਲਦੀ ਪਨੀਰੀ ਨਰਮ ਹੈ, ਕਿਸੇ ਦੀ ਮਹੀਨੇ ਦੀ ਲੱਗੀ ਹੋਈ ਨਹੀਂ ਸਮਝ ਲੈ ਇੱਥੋਂ।
ਹੂੰ
ਸਭ ਪੱਚੀ ਦਿਨ ਦੀਆਂ ਪਨੀਰੀਆਂ ਲੱਗੀਆਂ, ਚੌਵੀ ਪੱਚੀ ਦਿਨ ਦੀਆਂ।
ਡੰਡੇ ਦੋ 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 ਡੰਡੇ ਹੋ ਗਏ, ਦੋ ਤਿੰਨ ਡੰਡੇ ਹੋ ਗਏ।
ਜ਼ਿਆਦਾ ਹੋ ਗਏ ਵਿੱਚ ਵਿੱਚ ਤਾਂ ਦੋ ਚਾਰ ਹੋ ਗਏ।
ਹੂੰ
ਠੀਕ ਹੈ, ਜੀਰੀ ਕੰਮ ਦੀ ਹੈ ਤੇਰੀ ਮੁੜਿਆ
ਆ ਲੱਗੀ ਐਂਡ ਚ,
ਇਹ ਵੀ ਉਹਦੇ ਬਰਾਬਰ ਹੀ ਰਲ ਗਈ।
ਬਰਾਬਰ ਹੈ, ਦੋ ਤਿੰਨ ਦਿਨ ਦਾ ਫਰਕ ਹੈ।
ਦੋ ਦਿਨ ਦਾ ਫਰਕ ਆ। ਹਾਂ,
ਬਕਾਰਤੇ ਤਾਂ ਪੱਕੇ ਨੱਕੇ ਲਾਤੇ ਹੁਣ, ਪੈਪ ਲਾਤੇ ਹੁਣ, ਨੱਕਾ ਦੀ ਲੋੜ ਨਹੀਂ।
ਪੱਕੇ ਪੈਪ ਲੱਗੇ ਵੇ ਆ ਦੇਖ, ਲੋੜੇ ਨਹੀਂ, ਆਟੋਮੈਟਿਕ ਜਾਂਦਾ ਪਾਣੀ।
ਉੱਥੇ ਤੇ ਆਏ ਟੱਪਣਾ, ਇਹਨੂੰ ਆਏ ਨਹੀਂ ਜਾਣਾ, ਉੱਥੇ ਤੇ
ਹਾਂ,
ਉਹਨਾਂ ਦੇ ਉੱਪਰੋਂ ਟੱਪਣਾ।
ਹੁਣ ਜਾਣਾ, ਉਹ ਤੋਂ ਗਾਹਾਂ ਜਾਣਾ।
ਆ ਦੇ ਆ ਸਿਸਟਮ ਬਣ, ਆਹ ਸਿਸਟਮ ਬਣਿਆ ਵਾ।
ਕਰਤਾ ਸੈੱਟ ਕੰਮ ਇਹਨੂੰ ਇੱਕਣਾ ਹੀ ਚਾਹੀਦਾ,
ਆ ਦੇ ਰੋੜਾ, ਇਹ ਰੋੜਾ ਚੱਕ ਇੱਧਰ ਰੱਖ, ਰੋੜਾ ਚੱਕ ਉੱਧਰ ਰੱਖ।
ਇੱਕਣਾ ਹੀ ਚਾਹੀਦਾ ਯਾਰ ਬਸ। ਮੈਂ ਵੈਸੇ ਰੋੜੇ ਵਾਲਾ ਵੀ ਨਹੀਂ ਕੰਮ ਚਾਹੀਦਾ,
ਉਹਦੇ ਕੋਲ ਲਿਫਾਫਾ ਰੱਖਿਆ ਹੋਇਆ ਹੈਗਾ ਉਹਨੇ ਭਰ ਕੇ, ਜਦੇ ਇੱਧਰ ਰੱਖ ਦੇਣਾ, ਜਦੇ ਪਾਣੀ ਸਿੱਧਾ।
ਨੱਕਾ ਹੀ ਉਸ ਹਿਸਾਬ ਨਾਲ ਚਾਹੀਦਾ। ਇਹਨੂੰ ਜ਼ਿਆਦਾ, ਇਹਨੂੰ ਘੱਟ ਥੋੜਾ ਜਿਹਾ।
ਆਹ ਦੇਖ,
ਇਹ ਖੇਤ ਨਾ ਪਾਣੀ ਜ਼ਿਆਦਾ ਮੰਗਦਾ, ਆਹ ਵਾਲਾ ਖੇਤ, ਆਹ ਆਹ ਖੇਤ ਰੇਤਾ ਨਹੀਂ, ਇਹਦਾ ਥੋੜਾ ਫਰਕ ਪਿਆ, ਕੱਦੂ ਨੂੰ ਹੋਇਆ ਇਹਦਾ।
ਆਹ ਰੇਤਾ ਹੈ ਨਾ, ਇਹ ਆਹ ਰੇਤਾ ਹੈ।
ਇਹ ਡੋਲਾਂ ਹੀ ਰਹਿੰਦੀ ਨੇ ਉੱਪਰ, ਡੋਲਾ ਦੂਰੋਂ ਦੇਖਣ ਲੱਗ ਜਾਂਦੇ, ਡੋਲਾਂ ਫਿਰ ਭਰ ਰੱਖਣੇ ਪੈਂਦੇ ਨੇ ਵੀ ਕੱਖ ਹੋ ਜਾਣਾ।
ਹਾਂ ਹੂੰ
ਆਹ ਠੀਕ ਹੈ, ਇਹਦਾ ਤਾਂ ਆਹ ਪਾਣੀ ਜ਼ਿਆਦਾ ਪੀਂਦਾ ਖੇਤ। ਹੁਣ ਤਾਂ ਪਾਣੀ ਪੂਰਾ ਹੀ ਆ, ਹੁਣ ਤਾਂ ਲੋੜ ਹੀ ਨਹੀਂ,
ਹੁਣ ਤਾਂ ਪੂਰਾ ਹੀ ਆ, ਹੁਣ ਤਾਂ ਇਹਦਾ ਵੀ ਰੋਮ ਮਰ ਗਏ, ਪੀਣੇ ਵਾਲੇ ਪਾਣੀ ਗਏ ਹੁਣ।
ਹੁਣ ਗਿਆ, ਹੁਣ ਤਾਂ ਪਾਣੀ ਨਹੀਂ ਹੋਰ।
ਹੁਣ ਤਾਂ ਖੜਾ ਪਾਣੀ ਬਸ।
ਹੁਣ ਤਾਂ ਪਾਣੀ ਪੀਣੇ ਵਾਲਾ ਕੰਮ ਗਿਆ,
ਨਾ ਠੀਕ ਆ,
ਘੰਟਾ ਡੇਢ ਘੰਟਾ ਦੋ ਘੰਟਾ ਮਸੋਂ ਪਾਣੀ ਪੈਂਦਾ, ਇਹਦੇ ਪਾਣੀ ਪੂਰਾ।
ਠੀਕ ਆ, ਠੀਕ ਹੈ ਨਾ, ਵਧੀਆ ਠੀਕ ਆ ਜੀ, ਵਧੀਆ।
ਇੱਕ ਛਿੱਟਾ ਲਾਤਾ ਰੇਹ ਦਾ, ਡਾਇਆ ਪਹਿਲਾਂ ਪਾਤਾ ਤਾ, ਹੁਣ ਦੂਆ ਦੇਖਦੇ ਹਾਂ ਬਾਅਦ ਚ ਲਾਉਂਗੇ ਹੌਲੀ ਹੌਲੀ।
ਮੈਂ ਤਾਂ ਕਹਿੰਦਾ ਇੱਕ ਵਾਰੀ ਹਵਾ ਲਵਾਓ ਨਾ, ਤੁਹਾਨੂੰ ਹਵਾ ਲੱਗਣੀ ਚਾਹੀਦੀ ਹੈ।
ਹੂੰ
ਉਹਦੇ ਨਾਲ ਆਪਾਂ ਕੁਝ ਨਹੀਂ ਕਹਿ ਸਕਦੇ, ਉਹਨੇ ਆਪਣੀ ਮਰਜ਼ੀ ਕਰਨੀ ਆ।
ਪਰ ਉਹਨੇ ਆਪਣੀ ਮਰਜ਼ੀ ਕਰਨੀ ਬਾਈ,
ਵੀ ਹਵਾ ਲਓ ਤੁਹਾਨੂੰ।
ਇੱਕ ਵਾਰੀ ਹਵਾ ਲੱਗਣੀ ਚਾਹੀਦੀ ਉਰੇ।
ਹਵਾ ਤਾਂ ਜ਼ਰੂਰੀ ਆ, ਹਫ਼ਤੇ ਕੇ ਬਾਅਦ ਜ਼ਰੂਰੀ ਆ, ਜਾਂ ਹਫ਼ਤੇ ਦੇ ਧਾਨ ਹੋ ਗਏ ਨਾ ਦਸ ਦਿਨ ਦੇ।
ਹਵਾ ਲੱਗ ਗਈ ਨਾ ਇਹਨੂੰ ਫੇਰ।
ਹੂੰ ਹੂੰ
ਅਸਲ 'ਚ ਨਾ ਜਿਹੜਾ ਆਪਾਂ ਯੂਰੀਆ ਉਧਰ ਤੁਸੀਂ ਫਸਟ ਯੂਰੀਆ ਪਾਇਆ ਏ, ਉਹ ਜਿੱਕਣਾ ਨਾ ਹਫ਼ਤੇ ਬਾਅਦ ਧਾਨ ਮਾੜਾ ਜਿਹਾ ਸੁਕਾ ਕੇ ਫੇਰ ਯੂਰੀਆ ਪਾ ਕੇ ਫੇਰ ਪਾਣੀ ਲਾਵੇ, ਉਹ ਚੀਜ਼ ਬੈਟਰ ਹੁੰਦੀ ਆ।
ਹੂੰ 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 ਥੋੜਾ ਸੁਕਾ ਕੇ ਪਾਵੇ।
ਹੋਰ
ਪਾਣੀ ਘੱਟ ਕਰ ਲਵੇ, ਜੇ ਤਾਂ ਡਾਕਰ ਆ ਜ਼ਿਆਦਾ ਹੀ, ਫਿਰ ਤਾਂ ਮਾੜਾ ਮਾੜਾ ਰੱਖ ਲੂ, ਕਿਉਂਕਿ ਤੇੜਾ ਪੱਟਣ ਦਾ ਵੀ ਡਰ ਰਹਿੰਦਾ ਏ।
ਹੂੰ ਹੂੰ
ਹੂੰ
ਰੇਤਲੀ ਵਿੱਚ ਤਾਂ ਮਾੜਾ ਜਿਹਾ ਜਮਾਂ ਹੀ ਸੁਕਾ ਕੇ ਇੱਕ ਦਿਨ ਚ ਸੁੱਕ ਜਾਂਦਾ।
ਹੋਰ ਕਿਆ
ਇੱਥੇ ਆਪਣੇ ਬਹੁਤੇ ਬਾਅਦ ਜਦੇ ਰੇਹ ਪਾ ਕੇ, ਹਾਂ ਬਸ ਜਦੇ ਰੇਹ ਪਾ ਕੇ,
ਨਾ ਜਿਆਦਾ ਜਿਆਦਾ ਇਹਨੂੰ ਹਵਾ ਲੱਗ ਗਈ ਤਾਂ ਇਹਨਾਂ ਨੂੰ ਮੰਨ ਕੇ ਚੱਲ ਤੂੰ, ਉਹਦੇ ਬਾਅਦ ਇਹਦਾ ਪਾਣੀ ਲਾਉਣਾ ਆ।
ਹੂੰ
ਧਾਨ ਦੇਖੀ ਕਿੱਥੇ ਜਾਣਾ, ਇੱਕ ਲੱਖ ਇੰਨਾ ਫਰਕ ਹੈ।
ਹਾਂ ਰੇਹ ਪਾ ਕੇ ਪਾਣੀ, ਰੇਹ ਪਾ ਕੇ।
ਬਾਜਾ ਪਾਣੀ ਵੀ ਦੁਬਾਰਾ ਰੱਖਦਾ ਨਹੀਂ ਹੈ।
ਦੇ ਦਿੱਕਤ ਉਹ ਵੀ ਖੜੀਆਂ, ਉਹ ਵੀ ਚੱਲ ਪਈਆਂ, ਹਰੀਆਂ ਹੋ ਗਈਆਂ ਹੈ,
ਹਾਂ ਆ ਵੀ ਖੜੀ ਹੋ ਗਈ।
ਚੱਲ ਵੀ ਹਾਂ,
ਖਰਾਬ ਦੀਆਂ ਵੀ ਹਰੀਆਂ ਹੋ ਗਈਆਂ ਹੁਣ। ਇਹਨੇ ਵੀ ਬੜੀਆਂ ਹੋਣੀਆਂ ਦੋਵਾਂ ਦਿਨਾਂ ਨੇ। ਇਹਦੀ ਛਾਵਾਂ ਗਲਤ ਆ, ਵੱਡੀ ਛਾਵਾਂ ਕਿਤੇ ਹੋਣੀ ਨਹੀਂ।
ਉਹ ਤਾਂ ਉਹ ਉਹ ਉਹਨਾਂ ਨੂੰ ਤਾਂ ਵੱਢ ਦਵੇ ਯਾਰ।
ਚੱਲ ਕੋਈ ਨਹੀਂ, ਉਹ ਜੇ ਸ਼ਾਮਾਂ ਨਹੀਂ ਦਊ ਆਕਸੀਜਨ ਤਾਂ ਦਊਂਗੀ ਉਹ।
ਉਹ ਤਾਂ ਮੈਂ ਕਿਹੜੇ ਤੋੜਨ ਲੱਗਿਆ, ਮੈਂ ਤਾਂ ਹੱਕ ਹੀ ਤੋੜਨੇ ਤੇ।
ਉਹ ਨਹੀਂ, ਉਹਨਾਂ ਨੇ ਵੱਢ ਦਵੇ। ਉਹਨਾਂ ਨੇ ਪਤਾ ਕਿਆ ਗੱਲ ਹੈ, ਉਹਨਾਂ ਨੇ ਮਕਾਨ ਦੀ ਕੰਧ ਲੈਣੀ ਹੈ। ਉਹਨਾਂ ਨੇ ਉਹਨਾਂ ਨੇ ਮਕਾਨ ਦੀ ਕੰਧ ਲੈਣੀ ਹੈ, ਤੇੜ ਪਾ ਦਿੰਦੇ ਆ ਇਹ ਦਰਖਤ ਜੜਮਾ ਜਿਹੜਾ ਜੜਮਾ ਦਰਖਤ ਨਾ, ਉਹਨਾਂ ਨੇ ਨੂੰ ਨੂੰ ਜੀ ਜਿਹੜਾ ਜਾਣੀ ਜਾਣੀ ਹੈ।
ਅੱਛਾ
ਆ ਦੋਲੇ ਤੇ ਸਲਾਬ ਦੇ ਲੱਗਣਾ ਆਉਂਦੀ ਖੂਹ ਦੇ ਵਿੱਚ ਨੂੰ, ਖੂਹ ਨੂੰ ਸਲਾਬ ਦੇ ਲੱਗਣਾ ਆਉਂਦੀ ਆ, ਕੋਠੇ ਦੇ ਥੱਲੇ ਨੂੰ ਆਉਂਦੀ ਆ।
ਹੈ ਤਾਂ ਹੁਣੀ ਆਲਾ ਤਾਂ ਪਾਣੀ ਹੈ ਆ, ਰੇਤਾ ਹੈਗਾ, ਸਲਾਬਾ ਤਾਂ ਆਉਣੀ ਹੈ।
ਹੋਰ ਕਿਆ।
ਮੈਂ ਤਾਂ ਹੋਰ ਲਾਉਣੇ ਹਲੇ ਅੱਜ ਆ ਜਿਹੜਾ ਵਿਹਲਾ ਪਿਆ ਉਹ ਦੇਖ, ਨਾਲ ਨਾਲ ਲਾਉਣੇ ਹੋਰ ਦਰਖਤ,
ਹੂੰ
ਲਾ ਦੇ ਲਾ ਦੇ।
ਇੱਧਰ ਲਾਉਣੇ ਹੋਰ ਉਰੇ, ਉਹਦੇ ਗਾਹਾਂ ਉਹਦੇ ਨਾਲ ਆਹ ਲੈ ਆਪਾਂ ਆਏ ਪੈਦਲ ਉੱਥੇ ਲਾਈਨ ਚ।
ਹੂੰ ਠੀਕ ਆ,
ਉਰੇ ਉਰੇ ਵੀ ਆਏ ਡੋਲ ਦੇ ਵੀ ਲਾਣੇ ਇੱਕ ਦੋ ਉਰੇ,
ਹੂੰ
ਨਾ ਨਾ ਵਧੀਆ ਵਧੀਆ ਹੈ।
ਕਿਹੜੇ ਇੰਨਾ ਸ਼ੋਰ ਹੋਣਾ, ਸ਼ਾਮਾਂ ਤਾਂ ਹੋਊ।
ਦਰਖਤ ਤਾਂ ਜਿੰਨੇ ਹੋਵੇ ਯਾਰ ਉਨੇ ਠੀਕ ਆ, ਉਨਾ ਫਾਇਦਾ।
ਮੈਂ ਇਹਦੇ ਹੇਠਾਂ ਲਾ ਦੀ ਚੱਲ ਪੂਗਾ ਨਹੀਂ ਇਹਦੇ ਹੇਠਾਂ?
ਕਾਹਦਾ ਇਹਦੇ ਹੇਠ ਸੌ ਨਹੀਂ ਹੋਣਾ।
ਛੋਰਾ ਇੱਥੇ ਵੀ ਤਾਂ ਚੱਲ ਜੂਗਾ, ਉੱਧਰ ਨਹੀਂ ਚੱਲਣਾ ਹੈਗਾ ਇੱਥੇ ਵੀ
ਉਰੇ ਦਾ ਉਹਦੇ ਲਾਈ ਨੂੰ ਬਥੇਰਾ ਬੜਾ ਦਰਖਤ ਹੈ ਯਾਰ ਉੱਥੇ ਤਾਂ, ਉਹਦਾ ਛਾਂ ਬਹੁਤ ਉਹਦੀ।
ਉਹਦਾ ਸ਼ਾਮ ਬਹੁਤ ਆ। ਮੈਂ ਕਿਹਾ ਤਾਂ ਜਿਹੜਾ ਉਹ ਤੇਰਾ ਡੋਲ ਨਹੀਂ, ਡੋਲ ਚ ਆ ਡੋਲ ਇਹਦੇ ਨਾਲ ਹੇਠਾਂ
ਹਾਂ
ਉੱਥੇ ਨਹੀਂ ਚੱਲਣੇ ਹੈਗੇ ਛੋਰਾ ਜਿਆਦਾ ਫਿਰ ਬੂਟੇ ਪੱਟ, ਇਹ ਸਿੱਧੀ ਲਾਈਨ 'ਤੇ ਲੱਗੇ।
ਬੂਟੇ ਕਾਹਨੂੰ ਪੱਟਣੇ ਆ?
ਬੂਟੇ ਜਿਹੜੇ ਛੋਟੇ ਛੋਟੇ ਨਹੀਂ ਬੂਟੇ ਕਾਹਨੂੰ ਪੱਟਣੇ ਆ।
ਬੂਟੇ ਨਹੀਂ ਪੱਟਣੇ ਹੈਗੇ।
ਬਾਬੇ ਬੂਟੇ ਵਾਲੀ ਜਗ੍ਹਾ ਲੱਗ ਸਕਦੇ ਆ, ਹੋਰ ਤਾਂ ਕੋਈ ਜਗ੍ਹਾ ਨਹੀਂ।
ਉਹ ਸਾਈਡ 'ਤੇ ਕਹਿੰਦਾ ਜਿਹੜੇ ਸਾਈਡ ਸ਼ੌਰੇ ਵਿੱਚ ਚੱਲੂਗੀ ਨਹੀਂ
ਨਹੀਂ ਨਹੀਂ ਲੋੜੇ ਨਹੀਂ ਯਾਰ, ਬਹੁਤ ਦਰਖਤ ਆ, ਥੋੜੀ ਦਰਖਤ ਆ ਉਰੇ ਖੜੇ।
ਪਪੂਲਰ ਨਾ ਚ ਇਹ
ਉਹ ਤਾਂ ਗਿਆ ਫਿਰ ਪਪੂਲਰ ਦਾ ਹੈ ਤਾਂ ਦਰਖਤ ਆ।
ਇਹ ਵੀ ਛਾਵਾਂ ਹੀ ਆ,
ਉਹ ਸ਼ਾਮਾਂ ਦਾ ਪਪੂਲਰ ਪਾਸਾ ਪਟਾ ਹੋ ਜਾਣਾ ਨਾ ਫਿਰ।
ਠੀਕ ਆ, ਦੁਬਾਰਾ ਲਾ ਦੀ ਜਾਂ ਬੂਟੇ ਪੱਟ ਹੋ ਕੇ ਫੇਰ ਲਾ ਦੀ।
ਹਾਂ
ਉਹ ਤਾਂ ਕਹਿੰਦਾ ਮੈਂ ਉਹਦੇ ਸਾਈਡ ਪਰ ਹੋ ਗਏ ਉਹ
ਉੱਧਰ ਤਾਂ ਹੋਇਆ ਹੋਣਾ, ਉਹ ਖੰਭੇ ਜਿਹੇ ਕੋਲ ਨੂੰ ਤਾਂ ਹੋਇਆ ਹੋਣਾ।
ਉਹ ਲੋੜ ਨਹੀਂ ਭਾਈ
ਬਸ ਫਿਰ
ਲੈ ਪਪੂਲਰ ਲਾਉਣੇ
ਨਾ ਨਾ ਉੱਥੇ ਦਰਖਤ ਕੋਈ ਉਹ ਪਰਲੇ ਪਾਸੇ ਨੂੰ ਕਹਿੰਦਾ, ਉੱਧਰ ਤਾਂ ਹੋਇਆ ਹੋਣਾ,
ਇੱਕ ਬੂਟਾ ਉੱਥੇ ਲਾ ਕੇ ਜੇ
ਨਹੀਂ ਨਹੀਂ
ਹੋਇਆ ਹੋਣਾ ਬਾਈ ਉੱਧਰ ਤਾਂ,
ਬੜਾ ਬੂਟਾ ਅੰਬ ਅੰਬ ਆ ਉਹ ਹੋ ਜਵੇ
ਆਹ ਖੁੰਝੇ ਲਾ ਦੇ ਉੱਥੇ,
ਉੱਧਰ ਵੀ ਹੋਇਆ ਹੋਣਾ,
ਉੱਥੇ ਦਾ ਪਹਿਲਾਂ ਕੰਮ ਬਾਅਦ ਚ।
ਉਹ ਉੱਥੇ ਲਾ ਨਾ, ਉਰੇ ਲੈ ਲਾ, ਲੋੜ ਨਹੀਂ, ਉਹ ਉੱਥੇ ਲਾ ਖੁੰਝੇ ਉੱਥੇ।
ਇੱਥੇ ਵੀ ਹੋਇਆ ਹੋਣਾ ਪਰਾਂ ਨੂੰ।
ਉੱਥੇ ਦੀ ਛਾਵਾਂ ਇੱਧਰ ਰਹੂਗੀ, ਛਾਂ ਵਾਲੀ
ਉਹ ਉੱਪਰ ਤਾਰਾਂ ਤੂਰਾਂ ਚੱਕਰ ਹੋਵੇ ਤਾਂ ਦੂਰ ਆ, ਦੂਰ ਆ।
ਉਹ ਤਾਰਾਂ ਤਾਂ ਪਰਾਂ ਰਹਿਣੀਆਂ,
ਯਾਰ ਆਹ ਤਾਂ
ਠੀਕ ਆ,
ਐ
ਦੂਰ ਹੀ ਆ ਤਾਂ ਆ
ਬਸ
ਤਾਰਾਂ ਦਾ
ਯਾਰ, ਉਹ ਜਗ੍ਹਾ ਹੈ ਉਹ ਦੇਖ,
ਠੀਕ ਆ, ਮਿਲ ਗਈ ਜਗ੍ਹਾ।
ਇਹ ਤਾਂ ਆਪਣੀਆਂ ਹੀ ਤਾਰਾਂ ਇਹਨਾਂ ਦਾ
ਬਸ ਜੀ ਬਸ, ਬਸ ਜੀ ਬਸ
ਇੱਥੇ ਛਾਵਾਂ ਰਹਿਣੀ ਐਨ
ਬਾਜੀ ਬਾਜ।
ਮਿਲ ਗਈ। ਹਾਂ ਹਾਂ ਮਿਲ ਗਈ।
ਟੈਂਡਰ ਪਾਸ ਹੋ ਗਿਆ।
ਉਹ ਸੈਂਟਰ।
ਨਹੀਂ ਉਹ ਉੱਥੇ ਬਾਪੂ ਨੇ ਸਾਫ਼ ਕਰਿਆ ਘਰ ਦੇ ਕੋਲ, ਉੱਥੇ ਲਾਏ ਆਉਂਗੇ ਕਿਵੇਂ ਮੈਂ ਕਹਿੰਦਾ ਨਹੀਂ
ਹੂੰ ਲਾ ਦੀ ਲਾ ਦੀ ਉੱਥੇ
ਹੂੰ ਉੱਥੇ ਵੀ ਠੀਕ ਆ, ਇੱਕ ਦੋ ਕੁ ਬਾਹਰ ਲੱਗ ਜਾਵੇ ਕੋਈ ਗੱਲ ਨਹੀਂ, ਦਰਖਤ ਤਾਂ ਚੰਗੀ ਉਹ ਚੀਜ਼ ਆ।
ਉੱਥੇ ਵੀ ਠੀਕ ਹੈ। ਉਹ ਘਰ ਦੇ ਨਾਲ ਹੋ ਦਰਖਤ ਵਧੀਆ,
ਹੂੰ
ਹੂੰ ਚੱਲੀਏ ਭਾਈ ਹੁਣ,
ਦਰਖਤ ਨਹੀਂ ਮਾੜਾ ਕੋਈ ਭਾਈ।
ਚਲੋ
ਚਲੋ ਠੀਕ ਹੈ, ਜੀਰੀ ਪਾਸਾ ਭਾਈ, ਜੀਰੀ
ਗਰਮੀ ਬਹੁਤ ਹੋ ਗਈ ਓਏ ਪੰਮੇ, ਲੱਗ ਜੂ ਹੈਂ
ਪਾਸ ਆ ਜੀ, ਪਾਸ ਆ,
ਪਾਸਾ।
ਪਾਸ ਆ ਬਾਈ।
ਇੱਕ ਨੰਬਰ ਆ।
ਤੇਰਾ ਬਾਜਰਾ ਕਿੰਨਾ ਕਿੱਡਾ ਹੋ ਗਿਆ?
ਬਾਜਰਾ ਕੱਲ ਨੂੰ ਦੇਖੂਗੇ ਹੁਣ।
ਮੈਨੂੰ ਬੜਾ ਦੇ, ਮੈਂ ਵੱਢਣਾ ਉਹ ਬਾਜਰਾ।
ਵੱਢ ਲਾ ਲਾਲਾ ਕਰ ਨੂੰ ਵੱਢ
ਮੈਂ ਦਿਖਾ ਦੇ ਕਿਤੇ ਹੋਇਆ ਪੈ ਪਈ ਦਾ ਫਾਇਦਾ ਕਿਆ ਮੈਨੂੰ ਫਿਰ?
ਬਾਲਾ ਲਾਲਾ ਵੱਢਾ ਕਰ ਨੂੰ ਲਾਲਾ ਹਲੇ ਇਹਨੇ ਲਾਏਗਾ
ਜੇ ਮੈਂ ਦਿਖਾ ਦਿਖਾ ਮੈਨੂੰ ਕਿਹੋ ਜਿਹਾ ਉਹ ਲਾਵਾ ਜੇ ਹੋਵੇ ਇਹਨਾਂ ਨਾ ਕਿ ਮੈਂ ਵੱਢਦੀ ਫਿਰੀ ਜਾਊਂਗਾ ਉਹਨੂੰ ਫਿਰ ਤਾਂ ਮੈਂ ਐ ਉੱਪਰ ਉਰ ਤੱਕ ਜਾਣ ਦੇ,
ਫਿਰ ਬਹੁਤ ਰੋਲਣ ਦੇ
ਇਹਨੇ ਕਿੱਥੇ ਤੇ ਵੱਢਣਾ ਬਾਈ ਫਿਰ ਬੂਟਿਆਂ ਵਿੱਚੋਂ,
ਉੱਪਰ ਤੱਕ ਤਾਂ ਹੀ ਫਾਇਦਾ
ਬੂਟਿਆਂ ਜੀ ਦੇ ਬੂਟਿਆਂ ਜੀ ਦੇ।
ਬੂਟਿਆਂ ਚੋਂ।
ਕਰਮਜੀਤ ਵਾਲੇ ਬੂਟਿਆਂ 'ਚ।
ਆਹੋ ਮੈਂ ਕਿਹਾ ਦਿਖਾ ਦੇ ਮੈਨੂੰ, ਮਾਨ ਤੈਨੂੰ ਦਿਖਾਉਣਾ।
ਹਾਂ ਉਹ ਹਲੇ ਛੋਟਾ ਹੈ, ਬੜਾ ਵੱਢਣਾ ਬੜਾ ਵੱਢ ਲਈ, ਛੋਟਾ ਵੱਢਣਾ ਛੋਟਾ ਵੱਢ
ਉਹਨੇ ਤਾਂ
ਚੱਲ ਚੱਲ
ਲਈ।
ਇੰਨਾ ਇੰਨਾ ਵੀ ਵੱਢਣਾ, ਬਾਬੇ ਨੇ ਤਾਂ ਕਿਹਾ ਤੂੰ ਆਰਡਰ ਦੇ।
ਚੱਲ ਦਿਖਾ ਕਿਹੋ ਜਿਹਾ
ਵਾਹ ਛੋਟੇ ਕਹਿੰਦੇ ਮੈਂ ਨਹੀਂ ਮੱਕੀ ਵੱਢਣੀ, ਕਹਿੰਦਾ ਮੈਂ ਕਹਿੰਦਾ ਮੈਂ ਕਿਹਾ ਮੱਕੀ ਵੱਢ ਲਾ।
ਇੱਥੇ ਲਾਓ ਦਰਖਤ
ਹਾਂ ਹੋਰ
ਲਾਈਨ ਚ
ਬਾਹਰ, ਇੱਥੇ ਇੱਥੇ ਜੇ ਨੂੰ ਬੈਠਣ ਦਾ ਲੋਟ ਆ।
ਹਾਂ ਸ਼ਾਮਾਂ ਦਾ ਹੋਵੇ ਬੰਦਾ ਸੜਕ ਨਹੀਂ ਖੜ ਜਾਂਦਾ ਹੈ।
ਉਹ ਇਹੀ ਚੱਕਰ ਆ, ਕਹਿੰਦਾ ਲਾਉਣੇ ਆ, ਉੱਥੇ ਕਹੀ ਜਾਂਦਾ।
ਉੱਥੇ ਉਹਦੀ ਝੌਂ ਦੀ ਦਾ ਸ਼ਾਮ ਨਹੀਂ ਹੱਥ ਸਾਫ ਹੋਵੇ ਨਾ, ਇੱਥੇ ਜੇ ਨੂੰ ਹੋਵੇ ਆ ਜਗਣਾ ਡੌਲ, ਇੱਥੇ ਨੂੰ ਵਧੀਆ ਬੰਦਾ ਬਹਿ ਜਾਂਦਾ।
ਉਰੀਓ ਲਾਉਣ ਨੂੰ ਕਿਹਾ ਪਰ ਪਪੂਲਰ ਖੜੇ ਬਹੁਤ
ਉਰੇ ਠੀਕ ਆ, ਦੋ ਤਿੰਨ ਕੁਰੇ
ਇੱਥੇ ਨੂੰ ਇਹ ਆਹ ਬਹੁਤ ਸੋਹਣਾ ਸੁਰਾ ਦਰਖਤ
ਉਰੇ ਨਿੰਮ ਦੇ ਹੋ ਜਾਣਾ ਨਾਲ ਉੱਥੇ
ਨਾ ਨਾ ਛੱਡ ਕੇ ਲਾ ਦੋ ਥੋੜਾ ਜਿਹਾ।
ਨਾ ਨਾ ਪਈ ਤੇ ਛੱਡ ਕੇ ਲਾ ਲਾ ਦੋ ਕੁ ਫੁੱਟ, ਆਹ ਦੋ ਕੁ ਫੁੱਟ ਛੱਡ ਕੇ ਲਾ ਲਾ ਬਸ।
ਪਹੀ ਛੱਡ ਕੇ ਲੱਗਣੇ ਫਿਰ
ਹਾਂ, ਬੈਠਣ ਨੂੰ ਵੀ ਵਧੀਆ ਉੱਚੀ ਜਗ੍ਹਾ ਉੱਥੇ।
ਇੱਕ ਉਰੇ ਲਾ ਦੇ, ਮੇਰੀ ਗੱਲ ਸੁਣ ਅੱਗੇ, ਇੱਕ ਉਰੇ ਲਾ ਦੇ, ਇੱਕ ਉੱਥੇ ਲਾ ਦੇ ਬਸ।
ਬੈਠਣ ਤਾਂ ਉੱਥੇ ਬਥੇਰੀ ਜਗ੍ਹਾ।
ਆਪ ਨੂੰ ਪੂਲਰਾਂ ਦੀ ਸੇਧ ਆ ਗਿਆ।
ਬਸ ਠੀਕ ਆ।
ਨਾਲੇ ਦੁਪਹਿਰ ਨੂੰ ਬੰਦਾ ਕੋਠੇ 'ਤੇ ਦੂਰ ਹਵਾ ਤੋਂ ਬੈ ਹੋਰ
ਬੰਦਾ ਰਾਹ ਜਾਂਦਾ ਹੀ ਖੜ ਜਾਂਦਾ ਦਸ ਮਿੰਟ।
ਬੰਦਾ ਉੱਥੇ ਬਹਿ ਜਾਵੇ, ਉਹ ਇੰਨੀ ਸ਼ਾਮਾਂ ਉੱਥੇ।
ਬੈਠ ਨਹੀਂ ਹੁੰਦਾ ਬਾਈ। ਆ ਧਰਤੀ ਇੰਨਾ ਸੇਕ ਮਾਰਦੇ ਨਾਲੇ ਸਾਡੇ ਘਬਰਾਹਟ ਆਉਂਦੀ ਹੈ ਭੈਣ ਜੋ ਇੱਥੇ ਪਤਾ ਨੀ ਕਿਆ।
ਦੇ ਫੇਰ ਤਾਂ ਬੈਠਣਾ, ਫੇਰ ਤਾਂ ਘਰੇ ਹੀ ਬਹਿ ਜਾ ਐਂ ਤਾਂ ਲਾਉਣੇ
ਅੱਛਾ
ਨਾ, ਉਹ
ਦਰਖਤ।
ਐ ਛੱਡਦੀ ਹੈ ਨਾ,
ਉੱਥੇ ਠੀਕ ਆ।
ਹਾਂ,
ਆ ਵੀ ਠੀਕ ਆ।
ਬਹੁਤ ਫੜਦਾ ਹੈ।
ਬਹੁਤ ਪ੍ਰਧਾਨ ਆ ਉਰੇ ਭੈਣ ਚੋ, ਪਤਾ ਨੀ ਕੀ ਗੱਲ ਆ।
ਲਾਈਟ ਲਾਈਟ ਪਾਣੀ ਤਾਂ ਤੇ ਵੀ ਡਬੋਈ ਵੀ ਪਏ ਆ।
ਕਿੱਥੇ ਆ? ਕੱਲ ਪੂਰਾ ਹੋਇਆ। ਹਾਂ,
ਲਾਈਟ ਤਾਂ ਭੱਜਦੀ ਨਹੀਂ।
ਇਹ ਕਿਤੇ ਥੋੜਾ ਪਾਣੀ
ਮਸੋ ਪਾਣੀ ਪੂਰਾ ਹੋਇਆ, ਕਹਿੰਦਾ ਇਹ ਕਹਿੰਦਾ ਧਾਨ ਡਬੋ ਤੇ।
ਆਹ ਗੁਰਮੁਖ ਦੇ ਲਾਇਆ, ਆਹ ਗੁਰਮੁਖ ਦਾ ਆਹ ਸਾਈਡ ਸੁੱਕਦਾ ਨਹੀਂ। ਆਹ ਦੇ ਕੱਲ ਨੂੰ ਆ ਕੇ ਦੇ ਲਿਆ ਉਹ ਖੱਤੀ ਸਵੇਰੇ ਹੀ।
ਅੱਛਾ ਜੀ, ਰੋਜ਼ ਪਾਉਣਾ ਪੈਂਦਾ।
ਹਾਂ,
ਉਹ ਪਾ ਪੈਂਦਾ ਜੀ ਤਾਂ ਰੇਤਾ ਫਿਰ ਇਹ ਰੇਤਾ ਰੇਤਾ
ਓ ਫੇਰ ਕਿਆ ਸੁਕਾਉਣ ਦੀ ਲੋੜ ਹੈ? ਮੈਂ ਤਾਂ ਕਹਾਂ ਸੁਕਾ ਇਹਨਾਂ ਨੂੰ।
ਆ ਆ ਆ ਕੁਝ ਹੋਰ ਆਹ ਪੱਟੀ।
ਆਹ ਰੇਤਾ ਲੱਗਦਾ ਇੱਧਰ,
ਉਹ ਹੇਠਾਂ ਦਾ ਬਹੁਤ ਬੁਰਾ ਹਾਲ ਆ।
ਰੇਸ ਲਾਈਟਾਂ ਰੇਤਾ
ਇੱਥੇ ਟਰੈਕਟਰ ਮਸੀਂ ਮੁੜਦਾ, ਇੱਥੇ ਟਰੈਕਟਰ ਮਸੀਂ ਮੁੜਦਾ ਰਿੱਤੇ ਜੀ।
ਹਾਂ, ਆ ਤਾਂ ਮੁੜਦਾ ਆ।
ਮੈਂ
ਸਵੇਰੇ ਜਦ ਮੈਂ ਆ ਕੇ ਦੇਖ ਲਿਆ ਭਰੇ ਹੋਏ ਆ, ਸਵੇਰੇ ਦੇਖ ਲਈ ਤੱਗੀਆਂ ਦਿਖਦੇ ਹੋਗੇ ਚੰਗੀ ਤਰ੍ਹਾਂ।
ਨਿੰਦਰ ਨਿੰਦਰ ਵੀ ਦੱਬ ਲੈ ਗਿਆ ਕੰਮ, ਇੱਧਰ ਵੀ ਜਾਂਦਾ ਦੱਬੀ ਹੈ ਨਾ।
ਰੇ- ਰੇਤਾ ਰੇਤਾ ਫਰਕ ਆ। ਹੂੰ
ਨਿੰਦਰ ਬਿਨਾਂ ਕੱਦੂ ਦਾ ਹੀ
ਆ ਬਲਵੀਰ ਕਰਦਾ, ਮੈਂ ਕਹਿੰਦਾ ਕੱਦੂ ਹੈ।
ਬਿਨਾਂ ਕਦੋਂ ਦੇ ਬਿਨਾਂ ਪ- ਪਾਣੀ ਦੇ ਲਾਈ ਜਾਂਦੇ ਤਾਂ।
ਨਾ, ਉਹ ਨਹੀਂ ਰੂੜਾ
ਇਹ ਤਾਂ ਇੱਦਾਂ ਹੀ ਸੁਪਰ ਸੀਡਰ ਤੇ ਮੈਂ ਕਹਿੰਦਾ ਮਾਰਿਆ ਮੈਂ ਰੂੜਾ ਵੀ
ਉਧਰ ਪਾਣੀ ਚੱਲਿਆ ਹੋਇਆ ਮੋਟਰ ਦਾ, ਜਿ- ਜਿ- ਜਿੰਨਾ ਕ ਪਾਣੀ ਚਾਹੀਏ ਕਰੇ ਭਾਈ, ਉਹਨਾਂ ਕ ਲਾ ਲਾ ਦੇ ਕਰਨ।
ਨਾ ਯਾਰ, ਬਾਹੁੰਦਾ ਨਹੀਂ ਇਹਨੇ, ਉਹਦੇ ਬਾਹ ਕੇ ਛੱਡਤਾ,
ਰੂੜਾ
ਮੈਂ ਵੀ ਉਕਣੇ ਲਾਏ ਆ, ਅਸੀਂ ਵੀ ਉਕਣੇ ਲਾਏ ਬਾਈ।
ਉਹ ਨਹੀਂ ਲਾਉਂਦਾ ਇਹ।
ਰੇਤੇ ਮਾ ਇੱਕ ਨਹੀਂ ਲੱਗਦਾ, ਨਹੀਂ ਸੈੱਟ ਹੋ ਜਾਂਦਾ ਇਹ।
ਉਹੀ ਉਹ ਕਰ ਲੈ ਆ ਵੀ ਉਦਾਂ।
ਰੇਤੇ ਦਾ ਡਾਕਰ ਜੀ ਉਕਣੇ ਲੱਗੇ ਆ।
ਨਾ ਨਾ, ਆ ਦੇਖ ਇਹਦਾ ਕੱਦੂ ਕਰਿਆ ਉਹਨੇ ਅੱਜ।
ਹਾਂ
ਇਹਦੇ ਦੇਖ ਡੱਕੇ ਕਿੰਨੇ ਉੱਠੇ ਹੋਏ ਆ।
ਹਾਂ,
ਆਹੋ ਪੰਜ ਚਾਰ ਜਿਹੜੇ ਕੀਲੇ ਉਹਨਾਂ ਦਾ ਉਹ ਕੱਦੂ
ਉਹਦੇ ਮਾ ਡੱਕਾ ਨਹੀਂ ਉੱਠਦਾ ਬਾਈ,
ਹਾਂ, ਮੈਂ ਤਾਂ ਗੰਨੇ
ਨਹੀਂ ਹੋਇਆ,
ਆਹ ਸਿਫਤ ਹੈ।
ਵਾਲਾ ਖੇਤ
ਡੱਕਾ ਨਹੀਂ ਉੱਠਿਆ।
ਹੂੰ, ਉੱਠਦਾ ਨਹੀਂ, ਡੱਕਾ ਨਹੀਂ ਉੱਠਦਾ ਉਹਦੇ ਮਾ
ਆ, ਇੱਕ ਡੱਕਾ ਵੀ ਨਹੀਂ ਉੱਠਿਆ।
ਹਾਂ,
ਸੁੱਕੇ ਮਾ।
ਹਾਂ,
ਜਿਹੜਾ ਸੁੱਕੇ ਮਾ ਆਪਾਂ ਪਾਣੀ ਛੱਡ ਕੇ ਲਵਾਈ ਕਰਦੇ ਆ।
ਇੱਕ ਡੱਕਾ ਵੀ ਨਹੀਂ ਉੱਠਿਆ।
ਰੇਜਰ ਆ ਭੈਣ ਚੋ, ਭਈਆਂ ਨੂੰ ਰਲ ਨਹੀਂ ਦਿੰਦਾ ਪਾਣੀ।
ਹੂੰ।
ਹਾਂ
ਇੱਕ ਹੋਰ ਕਰੇ ਜੇ ਸੁੱਕੇ ਚਲਾਉਣੇ ਆ ਉਹਨੂੰ ਨਾ ਪਹਿਲਾਂ ਲੇਜ਼ਰ ਕਰਾ ਕੇ ਹਲਾਂਗਾ ਬਾਹ ਕੇ ਫੇਰ ਰੂਟਾਵੇਟਰ ਫੇਰ
ਹੂੰ ਹੂੰ ਆਹੋ
ਹਾਂ।
ਰੂਟਾਵੇਟਰ ਨਾ ਵੀ ਇੰਨਾ ਡੂੰਘਾ ਨਹੀਂ ਜਾਂਦਾ, ਵੱਧ ਤੋਂ ਵੱਧ ਇੰਨਾ ਚਲੀ ਜਾਊ। ਹਲ ਕਾਫੀ ਡੂੰਘਾ ਚਲੇ ਜਾਂਦੇ ਆ।
ਇਹਦਾ ਟਰੈਕਟਰ ਬਹੁਤ ਤਕੜਾ ਭਈਏ, ਇੰਨੇ ਇੰਨਾ ਜਾਂਦੇ ਆ। ਅੱਜ ਦੇਖੀ ਤੁਸੀਂ ਜਾਂ ਕੱਦੂ ਕਰਦੇ ਆ, ਟਰੈਕਟਰ ਬਹੁਤ ਛੱਡ ਕੇ ਪਾਉਂਦਾ।
ਇਹ ਬਾਈ ਰੂਟਾਵੇਟਰ ਕਿੰਨਾ ਕੁ ਚਲੇ?
ਆਹੋ।
ਰੂਟਰ ਦੀ ਪੱਤੀਆਂ ਇੰਨੀਆਂ ਕੁ ਹੁੰਦੀਆਂ, ਉਹ ਤੇ ਜ਼ਿਆਦਾ ਤਾਂ ਉਹਨੇ ਜਾਣਾ ਹੀ ਨਹੀਂ।
ਪਤਾ ਨੀ ਤੂੰ ਟਰੈਕਟਰ ਦਾ ਰਾੜ ਬਹੁਤ ਆਉਂਦਾ।
ਬਲਵੀਰ ਚਾਚਾ ਮੈਂ ਕਹਿੰਦਾ ਆਹ।
ਉਹਦਾ ਬਲਵੀਰ ਆ।
ਉਹ ਬਲ ਵੀ ਲੱਗਿਆ ਵਾ ਕੱਦੂਆਂ ਲੱਗੇ ਲਾਉਣ ਉਰੇ ਵੀ, ਮੈਂ
ਹਾਂ।
ਲਾ ਤੇ ਇਹਨਾਂ ਨੇ ਆ ਨੇੜੇ ਆ ਲੱਗਿਆ।
ਕਹਿੰਦਾ ਇਹ ਆ ਗਿਆ ਮੋਟਰ ਦੇ ਨੇੜੇ ਹੀ ਆ ਗਿਆ ਬਸ ਇਹ।
ਹੂੰ,
ਇੱਕ ਹੋਰ ਹੈਗਾ ਨਾ ਸੜਕ ਕਿੰਨੀ ਨੂੰ ਹਨਾ।
ਬਹੁਤ ਲੰਬਾ ਰਹਿ ਗਿਆ।
ਹਾਂ,
ਲਾਈਟ ਬਥੇਰੀ ਆ ਨਾ, ਚੱਕਰ ਤਾਂ ਲਾਈਟ ਦਾ ਏ।
ਲਾਈਟ ਨੇ ਬਾਈ ਰੰਗ ਲਾਏ ਪਏ ਆ।
ਹੂੰ, ਕੁਛ ਮੀਂਹ ਦਾ ਵੀ ਫਰਕ ਪੈ ਗਿਆ ਥੋੜਾ ਜਿਹਾ।
ਨਹੀਂ ਤਾਂ ਮੈਨੂੰ ਲੱਗਦੀ ਸਵੇਰ ਨੂੰ ਆਊਗਾ, ਜਿਹੜੇ ਹਿਸਾਬ ਨਾਲ ਹੁਣ ਗਰਮੀ ਹੈ।
ਰੋਜ਼ ਕਹਿ ਦਿੰਦੇ ਸਵੇਰ ਨੂੰ ਆਉਂਗਾ, ਜਿਹੜੇ ਹਿਸਾਬ ਨਾਲ ਗਰਮੀ ਹੁੰਦੀ ਆਉਂਦਾ ਹੈ ਨਹੀਂ।
ਪੰਮੇ ਦੀ ਸਾ ਕਹਾਣਾ ਸੱਚਾ ਹੀ ਹੈ, ਪੰਮੇ ਨੇ ਰੋਕਿਆ ਪਿਆ ਇਹ।
ਤੈਨੂੰ
ਕਹਿੰਦਾ ਜਿਹੜਾ ਆਲੇ ਦੁਆਲੇ ਭਾਰਾ ਮੀਂਹ ਪੈ ਗਿਆ, ਕਹਿੰਦਾ ਹੁਣ ਨਹੀਂ ਪੈਣਾ ਇਹਨਾਂ ਹਲੇ।
ਇਹਨੂੰ ਮੈਂ ਦੱਸਤਾ ਵੀ ਬਾਈ ਆਲੇ ਦੁਆਲੇ ਭਾਰੀ ਮੀਂਹ ਬਹੁਤ ਪੈ ਲਿਆ, ਜਿੰਨੇ ਦਿਨ ਉਹਦਾ ਜ਼ੋਰ ਲੱਗ ਲਿਆ ਉਰੇ ਪਊਗਾ ਪੰਜ ਚਾਰ ਦਿਨ ਤੱਕ,
ਕਹਿੰਦਾ ਹੁਣ ਬੱਦਲੇ ਹੋਣਾ, ਮੀਂਹ ਨਹੀਂ ਪੈਣਾ ਕਹਿੰਦਾ, ਵੀ ਉਹਦਾ ਜ਼ੋਰ ਲੱਗ ਲਿਆ ਹੁਣ। ਹਾਂ
ਚੱਲੀਏ ਫਿਰ,
ਜਦ ਆਲੇ ਦੁਆਲੇ ਮੜੀ ਸੂਰਤ ਹੋ ਗਈ।
ਚਲੋ ਬਾਈ ਚੱਲੀਏ।
ਚਲੋ।
ਦਿਖਾ ਜਾ ਬਾਅਦ ਦਿਖਾ ਚ ਮੈਨੂੰ ਕਹੇ।